ਇਹ ਗੁਰਦੇਵ ਸਿੰਘ ਕਾਉਂਕੇ ਦਾ ਮੇਰੇ ਸਾਹਮਣੇ ਮਾਰਿਆ ਸੀਗਾ।
ਕਹਿੰਦੇ ਕਿ ਦਰਸ਼ਨ ਸਿੰਘ ਤਾਂ ਗਵਾਹੀ ਤੋਂ ਉਸ ਸਮੇਂ ਤਾਂ ਮੁੱਕਰ ਗਿਆ ਸੀ।
ਤੁਸੀਂ ਖੁੱਲ੍ਹ ਕੇ ਪੁੱਛੋ ਜਿਹੜਾ ਕੋਈ ਪੁੱਛਣਾ, ਅੱਜ ਦਿਲ ਖੋਲ ਦੂੰਗਾ ਤੁਹਾਡੇ ਸਾਹਮਣੇ।
ਹੂੰ
ਅਣਪਛਾਤੇ ਖਾੜਕੂਆਂ ਨੇ ਹਮਲਾ ਕਰ ਦਿੱਤਾ, ਉੱਥੋਂ ਹੱਥ ਕੜੀ ਸਮੇਤ ਭੱਜ ਗਏ।
ਹੂੰ
ਉਹ ਸ਼ੋਅ ਕੀਤੇ ਗਏ ਆ ਕਾਗਜ਼ਾਂ ਦੇ ਵਿੱਚ। ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਅਕਾਲ ਤਖਤ ਦਾ ਜਥੇਦਾਰ ਮੰਨਿਆ ਹੀ ਨਹੀਂ ਗਿਆ।
ਦੂਜੇ ਪਾਸੇ ਸ਼੍ਰੋਮਣੀ ਕਮੇਟੀ ਨੇ ਜਥੇਦਾਰ ਸਾਹਿਬ ਹੀ ਨਹੀਂ ਮੰਨਿਆ ਤੇ ਫਿਰ
ਹੁਣ ਭੋਗ ਕਾਹਤੋਂ ਪਾਉਂਦੀ ਆ ਵੀ ਸਾਡੀ ਕੌਮ ਦਾ ਜਥੇਦਾਰਾਂ ਕੋਹ ਕੋਹ ਕੇ ਸ਼ਹੀਦ ਕਰਤਾ, ਵੀ ਅਸੀਂ ਮਾੜਾ ਮੋਟਾ ਹਿੱਲੀਏ ਜੁੱਲੀਏ, ਸਾਡੀ ਕੌਮ ਤਾਂ ਸੁਸਰੀ ਵਾਂਗੂ ਸੌਂ ਗਈ।
ਕਿਸੇ ਨੇ ਸਾਰ ਨਹੀਂ ਲਈ, ਕਿਸੇ ਨੇ ਵੀ ਨਹੀਂ।
ਨਹੀਂ ਜੀ, ਕਿਸੇ ਨੇ ਸਾਰ ਨਹੀਂ ਲਈ, ਕਿਸੇ ਨੇ ਵੀ ਸਾਰ ਨਹੀਂ ਲਈ। ਮੇਰੀ ਤਾਂ ਕਿਸੇ ਨੇ ਬਾਤ ਨਹੀਂ ਪੁੱਛੀ ਵੀ ਤੂੰ ਰੋਟੀ ਖਾਂਦਾ, ਤੇਰਾ ਪਰਿਵਾਰ ਰੋਟੀ ਖਾਂਦਾ ਨਾ, ਕਦੇ ਨਾ ਕਦੇ ਸ਼੍ਰੋਮਣੀ ਕਮੇਟੀ ਨੇ।
ਇਹ ਚੀਜ਼ ਕਿਸੇ ਨੇ ਨਹੀਂ ਪੁੱਛੀ।
ਅੱਜ ਜਿਹੜੇ ਕਹਿੰਦੇ ਆ ਭਗੌੜਾ ਹੋ ਗਿਆ, ਪਰ ਮੈਂ ਕਹਿੰਦਾ ਅੱਜ ਉਹਨਾਂ ਦੀ ਉਮਰ ਘੱਟੋ ਘੱਟ 74-75 ਸਾਲ ਦੀ ਹੋਊ ਗੁਰਦੇਵ ਸਿੰਘ ਕਾਉਂਕੇ ਦੀ, ਉਸ ਟਾਈਮ ਤੋਂ ਲੈ ਕੇ ਹੁਣ ਤੱਕ।
ਹੂੰ
ਵੀ ਕੀ ਉਹਨੂੰ ਅਸਮਾਨ 'ਤੇ ਚੜਿਆ ਗਿਆ ਜਾਂ ਪਾਕਿਸਤਾਨ ਭੱਜ ਗਿਆ ਜਾਂ ਧਰਤੀ ਨਿਕਲ ਗਈ।
ਹੂੰ
ਮੈਂ ਅੱਜ ਵੀ ਕਹਿੰਦਾ ਮੇਰੇ ਸਾਹਮਣੇ ਲਿਆ ਕੇ ਖੜਾ ਕਰ ਦੇਣ ਵੀ ਆਹ ਭਾਈ ਗੁਰਦੇਵ ਸਿੰਘ ਕਾਉਂਕੇ ਖੜਾ, ਤੂੰ ਝੂਠ ਬੋਲਦਾ ਸੀ, ਮੈਂ ਸਿਰ ਲਾ ਦੂੰਗਾ ਆਪਦਾ।
ਹੂੰ
ਉਹ ਕਹਿੰਦੇ, ਇੱਕ ਕਹਿੰਦਾ ਇਹ ਤਾਂ ਭੁੱਕੀ ਵੇਚਦਾ ਸੀ ਬਾਹਰ ਲਿਆ ਕੇ। ਵੀ ਭਾਈ ਜਿਵੇਂ ਭੁੱਕੀ ਵੇਚਦਾ ਸੀ ਤਾਂ ਮੇਰੀ ਆਹ ਹਾਲਤ ਹੋਣੀ ਸੀ, ਤੇ ਜੇ ਮੈਂ ਭੁੱਕੀ ਵੇਚਦਾ ਹੁੰਦਾ ਮੈਂ ਇੱਥੇ ਕੋਠੀ ਪਾ ਦਿੰਦਾ ਉਹਦੇ ਜਵਾਕਾਂ ਨੂੰ ਵਧੀਆ, ਕਾਰ ਮੇਰੇ ਥੱਲੇ ਹੁੰਦੀ ਅੱਜ ਮੈਂ।
ਦੋ ਨੌਕਰੀਆਂ ਕੀਤੀਆਂ,
ਦੋ ਨੌਕਰੀਆਂ ਕੀਤੀਆਂ, ਆਹ ਹਾਲਤ ਆ ਮੇਰੇ ਘਰ ਦੀ।
31 ਸਾਲ ਬੀਤ ਗਏ ਆ। ਅੱਜ ਜਥੇਦਾਰ ਕਾਉਂਕੇ ਸਾਹਿਬ ਦਾ ਜਿਹੜਾ ਮੁੱਦਾ ਫਿਰ ਤੋਂ ਗਰਮਾਇਆ ਹੋਇਆ ਬੀਪੀ ਤਿਵਾੜੀ ਦੀ ਰਿਪੋਰਟ ਤੋਂ ਬਾਅਦ, ਉਸ ਦੇ ਮੁੱਖ ਅਗਵਾ ਦਰਸ਼ਨ ਸਿੰਘ ਹਠੂਰ ਜੀ। ਅਸੀਂ ਫੋਨ ਤੇ ਗੱਲਬਾਤ ਕੀਤੀ, ਅੱਗੇ ਤੁਹਾਡੇ ਨਾਲ ਬਹੁਤ ਵੱਡੇ ਪੱਖ ਜਿਹੜਾ ਉਹ ਰੱਖਿਆ ਵੀ ਆ, ਤੁਹਾਡੇ ਨਾਲ ਸਾਂਝਾ ਵੀ ਕੀਤਾ। ਪਰ ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਸੀ, ਬਹੁਤ ਸਾਰੀਆਂ ਗੱਲਾਂ ਪੁੱਛਣ ਵਾਲੀਆਂ ਸੀਗੀਆਂ, ਤੇ ਪਰ ਜਦੋਂ ਘਰੇ ਆ ਕੇ ਵੇਖਿਆ ਤੇ ਬਹੁਤ ਕੁਝ ਸਾਨੂੰ ਹੋਰ ਨਜ਼ਰ ਆਇਆ ਕਿ ਜਿਨ੍ਹਾਂ ਦੋ ਦੋ ਨੌਕਰੀਆਂ ਕੀਤੀਆਂ ਹੋਣ ਤੇ ਕੀ ਹਾਲਾਤ ਨੇ। ਆਪਾਂ ਗੱਲਬਾਤ ਕਰਾਂਗੇ। ਸਵਾਗਤ ਹੈ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਆਇਆਂ ਨੂੰ ਭਾਈ ਸਾਹਿਬ, ਧੰਨਵਾਦ ਤੁਹਾਡਾ।
ਆਉਣਾ ਤਾਂ ਉਸ ਦਿਨ ਸੀ, ਪਰ ਧੁੰਦ ਕਰਕੇ ਅੱਜ ਸਬੱਬ ਬਣਿਆ ਆਉਣ ਦਾ।
ਹੈਂ, ਕੋਈ ਗੱਲ ਨਹੀਂ ਜੀ।
ਹਾਂਜੀ, ਤੇ ਤੁਸੀਂ ਪਹਿਲਾਂ ਫੌਜ ਦੀ ਨੌਕਰੀ ਕੀਤੀ?
ਹਾਂਜੀ, ਮੈਂ ਫੌਜ ਦੀ ਨੌਕਰੀ ਕੀਤੀ ਪਹਿਲਾਂ 15 ਸਾਲ।
ਜੀ
ਉਸ ਤੋਂ ਬਾਅਦ 83 'ਚ ਮੈਂ ਪੈਨਸ਼ਨ ਆ ਗਿਆ ਸੀਗਾ।
ਜੀ।
ਉਸ ਤੋਂ ਬਾਅਦ ਰੁਜ਼ਗਾਰ ਲਈ ਮੈਨੂੰ ਪਾਠਾਂ ਦਾ ਕੰਮ ਕਰਨਾ ਪਿਆ।
ਫੌਜ ਦੀ ਤਾਂ ਪੈਨਸ਼ਨ ਪੁਨਸ਼ਨ ਵਧੀਆ ਹੁੰਦੀ ਆ
ਹਾਂ, ਫੌਜ ਦੀ ਪੈਨਸ਼ਨ ਹੈਗੀ ਆ।
ਉਦੋਂ?
ਉਦੋਂ ਤਾਂ ਤਕਰੀਬਨ 200 ਰੁਪਈਆ ਪੈਨਸ਼ਨ ਸੀ 83 ਦੇ ਵਿੱਚ।
ਅੱਛਾ, ਕੁਛ ਬਣਦਾ ਨਹੀਂ ਸੀ।
ਨਾ ਨਾ, 200 ਰੁਪਈਏ ਨਾਲ ਕੀ ਬਣਦਾ ਸੀ।
ਹੂੰ
ਅਤੇ ਬੱਚੇ ਫਿਰ ਪੜ੍ਹਦੇ ਸੀਗੇ, ਆਪਦਾ ਖਰਚਾ ਸੀਗਾ, ਘਰ ਦਾ ਖਰਚਾ।
ਹੂੰ ਹੂੰ
ਅਤੇ ਚਲੋ ਮੈਂ ਬਾਹਰ ਦੂਰ ਤੱਕ ਅਖੰਡ ਪਾਠਾਂ 'ਤੇ ਜਾਂਦਾ ਰਿਹਾ। ਇਹ ਫਿਰ 92 ਦੇ ਵਿੱਚ
ਹੂੰ
ਇੱਥੋਂ ਮੁਨਸ਼ੀ ਆਇਆ ਥਾਣੇ ਦਾ ਮੇਰੇ ਕੋਲੇ, ਕਹਿੰਦਾ ਵੀ ਤੁਹਾਨੂੰ SSP Swaran Singh ਸੱਦ ਰਹੇ ਨੇ।
ਹੂੰ
ਮੈਂ ਉਦੋਂ ਖਾੜਕੂਵਾਦ ਦਾ ਬਹੁਤ ਜ਼ਿਆਦਾ ਜ਼ੋਰ ਸੀ,
ਅੱਛਾ।
ਅਤੇ ਮੈਂ ਉਹਨੂੰ ਪੁੱਛਿਆ ਵੀ ਭਾਈ ਮੈਨੂੰ ਕਿਉਂ ਸੱਦਦੇ ਆ?
ਹੂੰ
ਕਹਿੰਦੇ ਨਹੀਂ, ਤੁਹਾਨੂੰ ਭਰਤੀ ਕਰਨਾ ਉਹਨਾਂ ਨੇ। ਚਲੋ ਦਿਲ 'ਚ ਵੀ ਆ ਗਈ ਕੋਈ ਨਾ ਕੋਈ ਰੁਜ਼ਗਾਰ ਤਾਂ ਮਿਲੂਗਾ। ਚਲੋ ਮੈਂ ਚਲਿਆ ਗਿਆ।
ਉਹਨਾਂ ਨੇ ਭਰਤੀ ਕਰ ਲਿਆ। ਹੋਰ ਫੌਜੀ ਬਹੁਤ ਸੀਗੇ ਮੇਰੇ ਨਾਲ, ਸਾਰਿਆਂ ਨੂੰ ਭਰਤੀ ਕਰ ਲਿਆ ਉਹਨਾਂ ਨੇ ਜਿੰਨੇ ਫੌਜੀ ਸੀਗੇ। ਅੱਛਾ, ਉਸ ਤੋਂ ਬਾਅਦ ਕੀ ਹੋਇਆ, ਮੇਰੀ ਡਿਊਟੀ ਸਿਟੀ ਥਾਣੇ ਦੇ ਵਿੱਚ ਸੀ।
ਹੂੰ
ਸਿਟੀ ਥਾਣਾ ਜਗਰਾਉਂ ਅਤੇ ਸਦਰ ਥਾਣਾ ਇੱਕੋ ਹੀ ਆ, ਵਿਹੜਾ ਇੱਕੋ ਹੀ ਆ, ਦਫ਼ਤਰ ਅਲੱਗ ਅਲੱਗ ਨੇ।
ਜੀ। ਹੂੰ
ਉਦੋਂ ਫਿਰ ਇਹਨਾਂ ਨੇ ਜਦੋਂ ਪਹਿਲੀ ਵਾਰੀ ਇੰਸਪੈਕਟਰ ਗੁਰਮੀਤ ਸਿੰਘ 20 ਤਰੀਕ ਨੂੰ ਲੈਣ ਗਿਆ ਉਹਨਾਂ ਨੂੰ, ਉਦੋਂ ਸਾਡੇ ਆਮ ਹੀ ਗੱਲ ਆ ਗਈ ਵੀ ਅੱਜ ਗੁਰਦੇਵ ਸਿੰਘ ਕਾਉਂਕੇ ਨੂੰ ਫੜਨ ਵਾਸਤੇ ਗਏ ਆ।
ਹੂੰ
ਇਹ ਉੱਥੇ ਜਾ ਕੇ ਗਏ ਤਾਂ ਇਹਨਾਂ ਦਾ ਦੋਹਤਾ ਭਾਈ ਗੁਰਦੇਵ ਸਿੰਘ ਕਾਉਂਕੇ ਦਾ, ਉਹਦੀ ਡੈਥ ਹੋ ਚੁੱਕੀ ਸੀਗੀ। ਉਹ ਕਹਿੰਦੇ ਜੀ ਇਸ ਤਰ੍ਹਾਂ ਲਾਜ਼ਮੀ ਲੈ ਕੇ ਜਾਣਾ, ਜਿਹੜੀ ਸੰਗਤ ਨਾਲ ਉੱਥੇ ਹੋਊਗੀ ਗੁਰੂ ਘਰ ਦੇ ਵਿੱਚ। ਜਦੋਂ ਕੋਰਟ ਨੇ ਲਿਆ ਕੇ ਪੇਸ਼ ਕੀਤਾ, ਉਹਨੂੰ ਦੱਸਿਆ ਗਿਆ ਸਵਰਨ ਸਿੰਘ ਨੂੰ ਵੀ ਇਹਨੇ ਦੋਹਤੇ ਦੀ ਡੈਥ ਹੋ ਗਈ ਆ ਅਤੇ ਇਸ ਕਰਕੇ ਕਿਸ ਤਰ੍ਹਾਂ ਕਰਨਾ। ਉਹ ਕਹਿੰਦਾ ਵੀ ਛੱਡ ਦਿਓ ਇਹਨੂੰ, ਦੋਹਤੇ ਦਾ ਸੰਸਕਾਰ ਕਰ ਲਵੇ। ਫਿਰ 25 ਤਰੀਕ ਨੂੰ ਸਵੇਰੇ ਸਾਝਰੇ ਗੁਰਮੀਤ ਸਿੰਘ ਇੰਸਪੈਕਟਰ ਕਾਉਂਕੇ ਪਿੰਡ ਵਿੱਚ ਗਿਆ। ਉੱਥੇ ਬਾਂਦਾ ਪੱਤੀ ਦਾ ਗੁਰਦੁਆਰਾ ਸਾਹਿਬ ਨੇ ਜਿੱਥੇ ਕਥਾ ਕਰਦੇ ਸੀਗੇ। ਇਹਨਾਂ ਨੂੰ ਚਿੱਟ ਭੇਜੀ ਗਈ ਵੀ ਬਾਹਰ ਪੁਲਿਸ ਖੜ੍ਹੀ ਆ, ਵੀ ਅਸੀਂ ਲੈਣ ਵਾਸਤੇ ਆਏ ਹਾਂ। ਇਹਨਾਂ ਨੇ ਅੰਦਰੋਂ ਜਵਾਬ ਦਿੱਤਾ ਵੀ ਮੈਂ ਕਥਾ ਕਰਕੇ ਉਪਰੰਤ ਅਰਦਾਸ ਬੇਨਤੀ ਕਰਕੇ ਫਿਰ ਮੈਂ ਤੁਹਾਡੇ ਨਾਲ ਚੱਲੂ।
ਹੂੰ
ਚਲੋ ਉੱਥੇ ਸਮਾਪਤੀ ਹੋ ਗਈ, ਕਥਾ ਦੀ ਸਮਾਪਤੀ ਹੋ ਗਈ, ਅਰਦਾਸ ਬੇਨਤੀ ਹੋ ਗਈ।
ਇਹ ਤੁਹਾਨੂੰ ਸਾਰਾ ਕੁਝ ਕਿਹਨੇ ਦੱਸਿਆ?
ਇਹ ਬਾਅਦ 'ਚ ਮੈਂ ਕਾਉਂਕੇ ਪਿੰਡ ਗਿਆ ਸੀਗਾ।
ਅੱਛਾ, ਕਾਉਂਕੇ ਪਿੰਡ ਤੋਂ ਤੁਹਾਨੂੰ ਕਹਾਣੀ ਦਾ ਪਤਾ ਲੱਗਦਾ ਜਿਹੜੇ ਸੰਗਤ ਦੇ ਵਿੱਚ ਮੌਜੂਦ ਸੀਗੇ।
ਸੰਗ ਦੇ ਜਦੋਂ ਇਹਨਾਂ ਨੂੰ ਚੱਕਿਆ ਗਿਆ ਪਹਿਲੀ ਵਾਰੀ,
ਹੂੰ
ਅਤੇ ਉਸ ਤੋਂ ਬਾਅਦ ਤਾਂ ਪਤਾ ਹੀ ਲੱਗ ਗਿਆ ਸੀਗਾ।
ਹੂੰ
ਫਿਰ 25 ਤਰੀਕ ਨੂੰ ਘਰੋਂ ਲੈ ਆਏ।
ਹੂੰ
ਉੱਥੇ ਤਕਰੀਬਨ 100-200 ਬੰਦਾ ਘਰੇ ਇਹਨਾਂ ਦੇ ਬੈਠਾ ਸੀ, ਕਾਫੀ ਖੁੱਲ੍ਹਾ ਵਿਹੜਾ ਇਹਨਾਂ ਦਾ।
ਹੂੰ
ਅਤੇ ਲੈ ਤੇ ਘੋੜ ਨਾਲ ਚਲੇ ਗਏ SSP ਸਵਰਨ ਕੋਲੇ। ਉਹ ਕਹਿੰਦਾ ਵੀ ਇਹਨੂੰ ਸੀਏ ਸਟਾਫ ਦੇ ਵਿੱਚ ਛੱਡਿਆ। ਇੰਸਪੈਕਟਰ ਗੁਰਮੀਤ ਸਿੰਘ ਉਹਨੂੰ ਸੀਏ ਸਟਾਫ ਦੇ ਵਿੱਚ ਛੱਡਿਆ ਆ। ਗਾਹਾਂ ਫਿਰ ਇੱਕ ਬੁੱਚੜ ਕਿਸਮ ਦਾ ਬੰਦਾ ਹਰਭਗਵਾਨ ਸਿੰਘ ਸੋਢੀ, ਸ਼ਾਇਦ ਕੋਟਕਪੂਰੇ ਦਾ ਰਹਿਣ ਵਾਲਾ ਸੀ ਉਹ।
ਹੂੰ
ਕਿਸੇ ਨੌਜਵਾਨ ਮੁੰਡੇ ਨੂੰ ਨਹੀਂ ਛੱਡਿਆ, ਕਿਸੇ ਦੇ ਨੂੰ ਤਰਸ ਹੀ ਨਹੀਂ ਆਇਆ ਹੋਊਗਾ ਉਹਨੂੰ। ਇਹ ਮੈਂ ਤਕਰੀਬਨ 26 ਜਾਂ 27 ਤਰੀਕ ਨੂੰ ਗਿਆ ਮੁਸਤਫੇ ਲੈ ਕੇ। ਮੁਸਤਫੇ ਹੁੰਦੇ ਆ ਜਿਵੇਂ ਮੈਂ ਭਗੌੜਾ ਹੋ ਗਿਆ, ਮੇਰਾ ਪਿੱਛੇ ਬਾਲ ਪਰਿਵਾਰ, ਬੱਚੇ, ਚਾਚੇ ਤਾਏ ਮਾਮੇ, ਇਹਨਾਂ ਨੂੰ ਚੱਕ ਲੈਂਦੇ ਹੁੰਦੇ ਸੀਗੇ ਘਰਾਂ 'ਚੋਂ। ਉਹਨਾਂ ਨੂੰ ਮੁਸਤਫੇ ਕਹਿੰਦੇ ਆ।
ਮੁਸਤਫੇ ਬੋਲਦੇ ਉਹਨਾਂ ਨੂੰ? ਅੱਛਾ, ਦੋਸ਼ੀ ਦੇ ਜਿਹਨੂੰ ਪੁਲਿਸ ਵਾਲੇ ਦੋਸ਼ੀ ਕਹਿੰਦੇ, ਉਹਨਾਂ ਦੇ ਵਾਰਸ, ਉਹਨਾਂ ਨੂੰ ਮੁਸਤਫੇ ਕਹਿੰਦੇ ਆ।
ਉਹ ਮੁਸਤਫੇ ਹੁੰਦੇ ਆ, ਉਹਨਾਂ ਦੇ ਵਾਰਸ ਜਿਹੜੇ ਹੁੰਦੇ, ਹਾਂ, ਉਹ ਫੜੇ ਜਾਂਦੇ ਆ ਨਾ ਬਾਅਦ 'ਚ ਵੀ ਦੱਸੋ ਮੁੰਡਾ ਤੁਹਾਡਾ ਕਿੱਥੇ ਆ।
ਹੂੰ ਹਾਂ, ਨਹੀਂ ਤਾਂ ਤੁਹਾਨੂੰ ਛੱਡਦੇ ਨਹੀਂ, ਮੁੰਡੇ ਨੂੰ ਪੇਸ਼ ਕਰਾਓ ਜਾਂ ਕਿਸੇ ਵੀ ਤਰੀਕੇ।
ਹਾਂਜੀ ਹਾਂ, ਇਹ ਗੱਲਾਂ ਹੁੰਦੀਆਂ ਸੀਗੀਆਂ।
ਹਾਂਜੀ। ਹੂੰ
ਉਹ ਮੈਨੂੰ ਮੁਨਸ਼ੀ ਕਹਿੰਦਾ ਦੋ ਮੁਸਤਫੇ ਛੱਡਿਆ ਉੱਥੇ।
ਹੂੰ
ਉਹ ਮੇਰੇ ਖਿਆਲ ਬੂਟਾ ਸਿੰਘ ਆ ਸ਼ਾਇਦ ਕੌਂ ਕਹਿੰਦੇ, ਇੱਕ ਉਹਦਾ ਸਾਲਾ ਸੀ।
ਫੜਿਆ ਹੋਇਆ ਉੱਥੇ, ਤੇ ਬੂਟਾ ਸਿੰਘ ਭਗੌੜਾ ਸੀ।
ਹੂੰ ਜੀ।
ਚਲੋ ਮੈਂ ਲੈ ਗਿਆ ਉਹਨਾਂ ਨੂੰ ਅੱਗੇ ਸੀ ਸਟਾਫ ਦੇ ਵਿੱਚ ਜਾ ਕੇ, ਉੱਥੇ ਖੱਪਿਆਂ ਵਾਲੀ ਸਾਹਿਬ ਇੱਕ ਚਿੜੀ ਨਹੀਂ ਸੀ ਫਰਕਦੀ।
ਹੂੰ ਹੂੰ
ਸੀ ਸਟਾਫ ਦੇ ਵਿੱਚ ਗੇਟ 24 ਘੰਟੇ ਬੰਦ, ਅੰਦਰੋਂ ਕੁੰਡਾ, ਇੱਕ ਮੋਰੀ ਰੱਖੀ ਹੁੰਦੀ ਸੀ, ਪਹਿਰੇਦਾਰ ਵੇਖਦਾ ਸੀਗਾ ਵੀ ਕੌਣ ਆ ਬੰਦਾ, ਜੇ ਤਾਂ ਕੋਈ ਸਿਵਲੀਅਨ ਬੰਦਾ ਫਿਰ ਤਾਂ ਕਹਿਣ ਭੱਜ ਜਾ ਇੱਥੋਂ, ਜੇ ਕੋਈ ਵਰਦੀਧਾਰੀ ਆ ਉਹ ਅੰਦਰ ਆ ਜਾ ਸਕਦਾ ਸੀਗਾ।
ਹੂੰ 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 ਮਤਲਬ ਕਿ ਇਹਨਾਂ ਦੇ ਉੱਤੋਂ ਹਦਾਇਤਾਂ ਹੀ ਇੱਦਾਂ ਦੀਆਂ ਸੀ ਕਿ ਓਪਰਾ ਬੰਦਾ ਫੜਕਣ ਨਾ ਦਿਓ।
ਤੇ ਮੁਫਤ ਵਿੱਚ ਹਦਾਇਤਾਂ ਹੀ ਇੱਦਾਂ ਸੀ, ਸੋਢੀ ਵੜਨ ਨਹੀਂ ਸੀ ਦਿੰਦਾ ਕਿਸੇ ਨੂੰ।
ਅੱਛਾ, ਇਹ ਸੋਢੀ ਦੇ ਅੰਡਰ ਸੀ ਉਹ?
ਹਾਂ, ਸੋਢੀ ਦੇ ਅੰਡਰ ਸੀ।
ਹੂੰ
ਚਲੋ ਮੈਂ ਮੁਫਤ ਵਿੱਚ ਚੜ੍ਹਨ ਗਿਆ, ਮੈਂ ਮੁਨਸ਼ੀ ਨੂੰ ਆਖਿਆ ਵੀ ਆਹ ਦੋ ਬੰਦੇ ਲੈ ਕੇ ਆਇਆ ਮੈਂ। ਉਹ ਕਹਿੰਦਾ ਉੱਥੇ ਬਹਾ ਦੇ ਇਹਨਾਂ ਨੂੰ। ਚਲ ਮੈਂ ਹੱਥ ਕੜੀ ਖੋਲ੍ਹੀ, ਬਹਾ ਤੇ। ਜਿਉਂ ਮੈਂ ਟਰਨ ਕਰਕੇ ਪਿੱਛੇ ਮੁੜ ਕੇ ਦੇਖਿਆ ਤਾਂ ਭਾਈ ਸਾਹਿਬ ਗੁਰਦੇਵ ਸਿੰਘ ਕਾਉਂਕੇ, ਤਕਰੀਬਨ 6 ਫੁੱਟ ਉੱਚਾ ਕੱਦ ਸੀ, ਤਕੜਾ ਭਰਵਾਂ ਜੁੱਸਾ ਸੀ, ਪੁੱਠੇ ਲਟਕਾਏ ਵੇ, ਪਿੱਛੇ ਬਾਹਾਂ ਬੰਨ੍ਹ ਕੇ, ਨੇ ਬਿਲਕੁਲ ਨਿਰਵਸਤਰ।
ਹੂੰ
ਮੈਂ ਕਿਹਾ ਵੀ ਇਹ ਤਾਂ ਭਾਈ ਸਾਹਿਬ ਨੇ। ਚਲੋ ਮੈਂ ਆ ਗਿਆ, ਆ ਕੇ ਮੁਨਸ਼ੀ ਨੂੰ ਰਸਤੇ ਮੈਂ ਛੱਡਿਆ, ਦੋ ਉੱਥੋਂ ਫੇਰ ਲੈ ਗਿਆ।
ਇਹ ਆਪਾਂ ਸਾਰੀ ਕਹਾਣੀ ਵੈਸੇ ਦੱਸਤੀ ਆ, ਹੁਣ ਆਪਾਂ ਮੇਨਲੀ ਗੱਲ ਤੇ ਆਈਏ। ਜਦੋਂ ਤੁਹਾਡੀ ਅਗਵਾਈ ਹੁੰਦੀ ਹੈ, ਤੁਸੀਂ ਇਹਦੇ ਮੁੱਖ ਗਵਾਹ ਸੀ?
ਹਾਂਜੀ, ਮੈਂ ਮੁੱਖ ਗਵਾਹ ਸੀ ਉਸ ਟਾਈਮ ਦੇ ਉੱਤੇ।
ਹਾਂ, ਮੈਂ ਇੱਥੇ ਥੋੜ੍ਹੀ ਗੱਲ ਇਹ ਵੀ ਮੈਂਸ਼ਨ ਕਰਦਾ ਵੀ ਜਿਹੜੇ ਸੋਚਦੇ ਹੋਣਗੇ ਸ਼ਾਇਦ ਟੋਕਤਾ ਹੈ, ਮੇਰੀ ਇੱਕ ਇੰਟਰਵਿਊ ਪਹਿਲਾਂ ਹੋਈ ਹੈ ਇਹਨਾਂ ਦੇ ਨਾਲ ਫੋਨ ਤੇ, ਉਹਦੇ ਵਿੱਚ ਸਾਰੀ ਡਿਟੇਲ ਤਕਰੀਬਨ ਤਕਰੀਬਨ ਹੈਗੀ ਆ ਵੀ ਕਿਵੇਂ ਉਹਨਾਂ ਨੇ ਉਹਨਾਂ ਨੂੰ ਤਸ਼ੱਦਦ ਕੀਤਾ, ਉੱਥੇ ਰਿਵਾਲਵਰ ਵਰਤਿਆ ਗਿਆ, ਹਨਾ, ਇਹ ਸਾਰੀ ਕਹਾਣੀ ਆਉਂਦੀ ਹੈ।
ਹਾਂ ਹਾਂਜੀ, ਹੋ ਗਈ ਹੈ।
ਬਹੁਤ ਸਾਰੇ ਲੋਕਾਂ ਦੇ ਫੋਨ ਆਏ ਮੈਨੂੰ, ਕਹਿੰਦੇ ਕਿ ਦਰਸ਼ਨ ਸਿੰਘ ਤਾਂ ਗਵਾਹੀ ਤੋਂ ਉਸ ਸਮੇਂ ਤਾਂ ਮੁੱਕਰ ਗਿਆ ਸੀ, ਅੱਜ ਕੱਲ੍ਹ ਇੰਟਰਵਿਊ ਕਰ ਰਿਹਾ।
ਨਹੀਂ ਜੀ, ਬਿਲਕੁਲ ਮੁੱਕਰਨ ਦਾ ਫਾਇਦਾ ਹੀ ਨਹੀਂ ਮੈਨੂੰ, ਨਾ ਮੈਂ ਮੁੱਕਰਾਂ, ਉਸ ਪਰਮਾਤਮਾ ਨੂੰ ਜਾਨ ਦੇਣੀ ਆ।
ਹੂੰ ਹੂੰ
ਅਗਰ ਮੈਂ ਮੁੱਕਰਨਾ ਹੁੰਦਾ ਤਾਂ ਮੈਨੂੰ ਕੀ ਲੋੜ ਸੀ ਇਹ ਜਿਹੇ ਦੁੱਖਾਂ ਦੇ ਵਿੱਚ ਪੈਣ ਦੀ, ਮੈਂ ਪਰਿਵਾਰ ਦੁੱਖਾਂ ਦੇ ਵਿੱਚ ਪਾਤਾ।
ਹੂੰ ਸਹੀ ਆ।
ਤੁਸੀਂ ਸਿਆਣੇ ਬੰਦੇ ਹੋ, ਤੁਸੀਂ ਇਹ ਸਮਝੋ ਵੀ ਮੈਂ ਕਿਸੇ ਦੇ ਬਿਨਾਂ ਪੁੱਛੇ ਤੋਂ ਮੇਰੀ ਮਿਸਿਸ ਨੂੰ ਸੱਦ ਲਓ, ਮੈਂ ਉਹਨਾਂ ਨੂੰ ਵੀ ਨਹੀਂ ਦੱਸਿਆ
ਹੂੰ ਹੂੰ
ਵੀ ਮੈਂ ਅੱਜ ਕੇ ਉੱਥੇ ਕਚਹਿਰੀ ਜਾਣਾ ਤੇ ਮੈਨੂੰ ਆਹ ਕੰਮ ਆ।
ਹੂੰ
ਮੈਂ ਚਲਿਆ ਗਿਆ ਪਿੰਡੋਂ,
ਹੂੰ
ਮੈਨੂੰ ਕੰਮ ਵੀ ਸੀਗਾ ਵੈਸੇ ਕੋਰਟ ਦੇ ਵਿੱਚ। ਉੱਥੇ ਬਲਬੀਰ ਸਿੰਘ ਸੂਚ ਮੇਰਾ ਮਿੱਤਰ ਆ, ਮੈਂ ਉਹਨੂੰ ਦੱਸੀ ਗੱਲਬਾਤ ਸਾਰੀ।
ਹੂੰ
ਉਹ ਕਹਿੰਦਾ ਯਾਰ ਇੱਥੇ ਇੱਕ ਕਾਨਫਰੰਸ ਹੋ ਰਹੀ ਆ, ਵੀ ਚੱਲ ਆਪਾਂ ਉੱਥੇ ਚੱਲਦੇ ਹਾਂ।
ਹੂੰ ਹੂੰ
ਉੱਥੇ ਅੰਦਰ ਗਏ ਤੇ ਤਕਰੀਬਨ 200-300 ਕੁਰਸੀ ਦੇ ਉੱਤੇ ਬੰਦੇ ਬੈਠੇ ਸੀਗੇ
ਹੂੰ
ਤੇ ਸਾਹਮਣੇ ਬੋਰਡ ਲੱਗਿਆ ਸੀ ਬੜਾ ਸਾਰਾ, ਸੁੱਖੀ ਗਿੱਲ ਨਾ ਕੁੱਕੀ ਗਿੱਲ ਤੇ ਸੁੱਖੀ, ਇਹ ਅਮਰੀਕਾ ਦੀਆਂ ਜੇਲ੍ਹਾਂ 'ਚ ਬੰਦ ਸੀ।
ਹੂੰ ਹੂੰ ਹੂੰ
ਜਦੋਂ ਇਹ ਖਾੜਕੂਵਾਦ ਦੀ ਸਾਰੀ ਗੱਲ ਚੱਲੀ ਵੀ ਫਲਾਨਾ ਮਾਰਤਾ, ਖਾੜਕੂ ਢਿਮਕਾ ਮਾਰਿਆ ਇਹਨਾਂ ਨੇ, ਕੋਈ ਕੁਛ ਨਹੀਂ ਹੋਇਆ, ਕੋਈ ਰਿਪੋਰਟ ਨਹੀਂ ਲਿਖਦਾ, ਕੋਈ ਕੁਛ ਨਹੀਂ ਕਰਦਾ। ਉੱਥੇ ਕੁਦਰਤੀ ਜੋਸ਼ ਆ ਗਿਆ ਮੈਨੂੰ। ਮੈਂ ਬਲਬੀਰ ਸਿੰਘ ਚੂਚ ਨੂੰ ਆਖਿਆ, ਮੈਂ ਭਾਈ ਸਾਹਿਬ ਇਹ ਗੁਰਦੇਵ ਸਿੰਘ ਕਾਉਂਕੇ ਨੇ ਮੇਰੇ ਸਾਹਮਣੇ ਮਾਰਿਆ ਸੀਗਾ।
ਹੂੰ
ਉਹ ਕਹਿੰਦਾ ਵੀ ਪੰਥ ਦਾ ਕਾਰਜ ਆ, ਪੰਥ ਦੀ ਸੇਵਾ ਕਰ ਸਕਦਾ ਤਾਂ ਦੇਖ ਲਾ।
ਹੂੰ
ਮੈਂ ਬਿਆਨ ਤਾਂ ਮੈਂ ਦੇ ਦੂੰ, ਪਰ ਮੇਰੇ ਪਿੱਛੇ ਪਰਿਵਾਰ ਦਾ ਕੀ ਬਣੂਗਾ?
ਜੀ।
ਉਹ ਕਹਿੰਦਾ ਬਾਦਲ ਦੀ ਸਰਕਾਰ ਆ,
ਹੂੰ
ਤੇਰੇ ਪਰਿਵਾਰ ਨੂੰ ਕੋਈ ਕੁਛ ਨਹੀਂ ਆਖੂ।
ਹੂੰ
ਚਲੋ ਮੈਂ ਹੌਸਲੇ ਜਿਹਾ ਕਰਕੇ ਐਡਵੋਕੇਟ ਅਵਤਾਰ ਸਿੰਘ ਸੀ ਉੱਥੇ ਸਟੇਟ ਸੈਕਟਰੀ, ਉਹਨਾਂ ਨੂੰ ਮੈਂ ਜਾ ਕੇ ਦੱਸਤਾ ਵੀ ਮੈਂ ਭਾਈ ਗੁਰਦੇਵ ਸਿੰਘ ਕਾਉਂਕੇ ਬਾਬਤ ਕੁਛ ਕਹਿਣਾ ਚਾਹੁੰਦਾ। ਚਲੋ ਉੱਥੇ ਮੰਚ ਦੇ ਉੱਤੇ ਮੈਂ ਨਹੀਂ ਸੀ ਜਾਣਦਾ ਵੀ ਸਿਮਰਨਜੀਤ ਸਿੰਘ ਮਾਨ ਕੌਣ ਆ, ਜਸਵੀਰ ਸਿੰਘ ਰੋਡੇ ਕੌਣ ਆ, ਬੀਬੀ ਬੁਲਾਰਾ ਕੌਣ ਆ। ਬਾਅਦ 'ਚ ਉਹਦੇ ਬਾਅਦ 'ਚ ਪਤਾ ਲੱਗਿਆ ਵੀ ਇਹ ਹੈਗੇ ਨੇ। ਚਲੋ ਮੈਨੂੰ ਟਾਈਮ ਦੇਤਾ, ਮੈਂ ਫਤਿਹ ਬੁਲਾ ਕੇ ਤੇ 25 ਤੋਂ ਲੈ ਕੇ 31 ਤੱਕ ਜੋ ਹੋਇਆ ਸੀ
ਜੀ
ਉਹ ਮੈਂ ਦੱਸਤਾ ਉਹਨੂੰ, ਜਿਵੇਂ ਤੁਸੀਂ ਇੰਟਰਵਿਊ 'ਚ ਸੁਣ ਹੀ ਲਿਆ ਮੇਰੇ ਤੋਂ
ਹਾਂ ਵੀ ਉਹ ਜਥੇਦਾਰ ਸਾਹਿਬ ਨਾਲ ਕੀ ਕੀ ਵਾਪਰੀ ਤੇ ਕਿਵੇਂ ਉਹਨਾਂ ਨੂੰ ਮਤਲਬ ਕਿ ਲਾਸਟ ਦਰਿਆ ਤੱਕ ਦੀ ਕਹਾਣੀ।
ਕੀ ਕੀ ਵਾਪਰੀ। ਇਹਨਾਂ ਨੇ ਮੈਨੂੰ ਭਗੌੜਾ ਕਰਤਾ ਉੱਥੋਂ
ਕਿੱਥੋਂ
ਲੁਧਿਆਣੇ ਧਵਨ ਪੈਲਸ ਦੇ ਵਿੱਚ, ਜਿਸ ਦਿਨ ਬਿਆਨ ਦਿੱਤਿਆ ਮੈਂ 1998 ਦੇ ਵਿੱਚ 12 ਮਈ ਨੂੰ, 12 ਮਈ 1998 ਚੁੱਪ ਰਿਹਾ, ਮੈਨੂੰ ਪਤਾ ਹੀ ਨਹੀਂ ਸੀ ਇਹਨਾਂ ਗੱਲਾਂ ਦਾ।
ਜੀ? 6 ਸਾਲ ਤੇ 6 ਸਾਲ ਬਾਅਦ ਜੇ ਤੁਸੀਂ ਬਿਆਨ ਦਿੱਤੇ, ਨਾਲ ਦੇ ਤੁਹਾਨੂੰ ਭਗੌੜਾ ਦਿੱਤਾ।
ਨਹੀਂ ਭਗੌੜਾ ਨਹੀਂ, ਫਰਾਰ ਹੋਇਆ ਸੀ ਮੈਂ ਬਿਆਨ ਦੇ ਕੇ।
ਅੱਛਾ,
12 ਮਈ 1998 ਨੂੰ ਬਿਆਨ ਦੇਣ ਤੋਂ ਬਾਅਦ ਇਹਨਾਂ ਨੇ ਜਸਟਿਸ ਅਜੀਤ ਸਿੰਘ ਬੈਂਸ ਦੇ ਨਾਲ ਮੈਨੂੰ ਚੰਡੀਗੜ੍ਹ ਲੈ ਗਏ ਸੀਗੇ।
98 ਨੂੰ। ਹੂੰ ਜੋ ਤੁਸੀਂ ਕਿਹਾ ਕਿ ਪਿਛਲੇ ਪਾਸੇ ਉਹਨਾਂ ਦੀ ਗੱਡੀ ਖੜੀ ਸੀ, ਉਹਦੇ 'ਚ ਬਿਠਾ ਕੇ ਤੇ ਮੈਨੂੰ ਚੰਡੀਗੜ੍ਹ ਲੈ ਗਏ ਜੀ।
ਹਾਂ, ਬਿਠਾ ਕੇ ਚੰਡੀਗੜ੍ਹ ਲੈ ਗਏ। ਉੱਥੇ ਇਹਨਾਂ ਦੇ ਬੇਟੇ ਸੀਗੇ ਰਾਜਵਿੰਦਰ ਸਿੰਘ ਬੈਂਸ ਵਕੀਲ, ਇੱਕ ਦੋ ਹੋਰ ਵਕੀਲ ਆ ਗਏ ਜਿਵੇਂ ਤੁਸੀਂ ਬੈਠੇ ਹੋ।
ਹੂੰ ਹੂੰ ਹੂੰ
ਉਦੋਂ ਪ੍ਰੈਸ਼ਰ ਸੀ ਮੇਰੇ ਦਿਮਾਗ ਦੇ ਉੱਤੇ ਵੀ ਮੈਂ ਕੀ ਕੀਤਾ, ਕੀ ਹੋਊਗਾ ਗਾਹਾਂ, ਵੀ ਪਰਿਵਾਰ ਦਾ ਕੀ ਬਣੂਗਾ, ਕਿਉਂਕਿ ਆਮਦਨ ਦਾ ਪਿੱਛੇ ਹੈ ਨਹੀਂ ਸੀ ਕੋਈ।
ਜੀ ਜੀ ਜੀ। ਹੂੰ ਹੂੰ
ਉਹ ਮੇਰੇ ਬਿਆਨ ਲੈਣੇ ਸ਼ੁਰੂ ਕਰਤੇ। ਉਹ ਮੈਨੂੰ ਪੁੱਛਣ, ਪਹਿਲਾਂ ਤਾਂ ਪੁੱਛੀ ਗਏ, ਦੱਸੀ ਗਿਆ ਮੈਂ। ਮੈਨੂੰ ਵੀ ਕਹਿੰਦੇ ਵੀ ਤੂੰ ਕੀ ਲੈਣ ਜਾਂਦਾ ਸੀ ਇਸ ਸਟਾਫ ਦੇ ਵਿੱਚ? ਉਹ ਜਿਵੇਂ ਆਵਾਜ਼ ਹੀ ਕੀ ਆ ਜਾਂਦੀ ਆ ਨਾ, ਉਹ ਮੈਂ ਤਾਂ ਆਖਾਂ ਵੀ ਮੈਂ ਮੁਫਤ ਵਿੱਚ ਛੱਡਣ ਜਾਂਦਾ ਸੀ। ਉਹ ਕਹਿਣ ਕੀ? ਉਹ ਜਦੋਂ ਦੋ ਤਿੰਨ ਵਾਰੀ ਆਖਿਆ, ਮੈਂ ਥੋੜ੍ਹਾ ਉੱਚੀ ਬੋਲ ਪਿਆ। ਮੈਂ ਕਿਹਾ ਮੈਂ ਤਾਂ ਮੁਫਤ ਵਿੱਚ ਛੱਡਣ ਜਾਂਦਾ ਸੀ, ਮੈਂ ਕਿਹੜਾ ਭੁੱਕੀ ਲੈਣ ਜਾਂਦਾ ਸੀ।
ਅੱਛਾ, ਉਹ ਜਿਵੇਂ ਪੇਂਡੂ ਸ਼ਬਦਾਵਲੀ ਚ ਬੋਲਦਾ।
ਸਵੈ ਕੀ ਪੇਂਡੂ ਸ਼ਬਦ ਸੀ, ਪੇਂਡੂ ਹੀ ਸੀ।
ਹੂੰ
ਮੈਂ ਤਾਂ ਕਦੇ ਬੁਲਾਰਾ ਨਹੀਂ ਸੀ ਕੋਈ, ਕਦੇ ਕੋਈ ਬਿਆਨ ਨਹੀਂ ਸੀ ਤਾਂ ਕਦੇ ਕੁਛ ਕੀਤਾ ਨਹੀਂ ਸੀ।
ਹੂੰ
ਆਪਦੇ ਘਰੇ ਰਹਿੰਦੇ ਸੀ, ਰੋਟੀ ਖਾਂਦੇ ਸੀਗੇ।
ਹੂੰ
ਉਹ ਸੁਭਾਅ ਹੀ ਮੇਰੇ ਮੂੰਹ ਚੋਂ ਨਿਕਲ ਗਿਆ, ਜਿਵੇਂ ਅਨਪੜ੍ਹ ਬੰਦੇ ਦੇ ਸੁਭਾਅ ਮੂੰਹੋਂ ਨਿਕਲਦਾ ਹੁੰਦਾ, ਇਸ ਤਰ੍ਹਾਂ ਨਿਕਲ ਗਿਆ।
ਹੂੰ
ਉਹਨਾਂ ਨੇ ਮੁਸਤਫਾ ਸ਼ਬਦ ਤਾਂ ਰਹਿ ਗਿਆ, ਭੁੱਕੀ ਵਾਲਾ ਸ਼ਬਦ ਨੋਟ ਕਰ ਲਿਆ।
ਉਸ ਤੋਂ ਬਾਅਦ ਚਲੋ ਸੋਚੋ, ਕਹਿੰਦੇ ਮੈਂ
ਵੀ ਇਸ ਗੱਲ ਦਾ ਭੁਲੇਖਾ ਹੈ ਵੀ ਜਿਹੜਾ ਕਹਿੰਦੇ ਆ ਕਿ ਉਹ ਸਹੀ ਬਿਆਨ ਨਹੀਂ ਦਿੱਤੇ, ਤੁਹਾਡੀ ਗੱਲ ਦਾ ਆਹ ਹੀ ਭੁਲੇਖਾ ਸੀਗਾ।
ਆਹੀ ਭੁਲੇਖਾ। ਤੁਸੀਂ ਇਹ ਸੋਚੋ, ਜੇ ਮੈਂ ਭੁੱਕੀ ਲੈਣ ਜਾਂਦਾ ਹੁੰਦਾ, ਸੀਏ ਸਟਾਫ ਦੇ ਕਿਹੜਾ ਟਰੱਕ ਲੈਂਦੇ ਸੀਗੇ,
ਹੂੰ ਹੂੰ ਹੂੰ
ਉਹਦੇ ਕਿਹੜਾ ਟਰੱਕ ਰਹਿੰਦੇ ਸੀ ਨਾ, ਉਹਨਾਂ ਦਾ ਕੰਮ ਸੀ ਇਹ, ਉਹ ਕੰਮ ਸੀ ਸਦਰ ਵਾਲਿਆਂ ਦਾ।
ਹੂੰ ਹੂੰ
ਉਹ ਕਹਿੰਦੇ, ਇੱਕ ਕਹਿੰਦਾ ਇਹ ਤਾਂ ਭੁੱਕੀ ਵੇਚਦਾ ਸੀ ਬਾਹਰ ਲਿਆ ਕੇ, ਵੀ ਭਾਈ ਜਿਵੇਂ ਭੁੱਕੀ ਵੇਚਦਾ ਸੀ ਤਾਂ ਮੇਰੀ ਆਹ ਹਾਲਤ ਹੋਣੀ ਸੀ ਜਿਹੜੀ ਅੱਜ ਆ। ਮੈਂ ਵੀ ਕੋਠੀ ਪਾ ਸਕਦਾ ਸੀ ਬਲੈਕ ਕਰਕੇ, ਅਤੇ ਉਦੋਂ ਪੁਲਿਸ ਦਾ ਕੋਈ ਪੁੱਛਦਾ ਨਹੀਂ ਸੀ, ਜੋ ਮਰਜ਼ੀ ਕਰੀ ਜਾਵੇ।
ਹੂੰ ਹੂੰ। ਇਹ ਕਿਹਨੇ ਇਲਜ਼ਾਮ ਲਾਇਆ ਵੀ ਭੁੱਕੀ ਵੇਚਦਾ ਸੀ?
ਇਹ ਆਮ ਹੀ ਇਨਸਾਨ
ਮਤਲਬ ਕਿ ਲੋਕਾਂ ਦੇ ਵਿੱਚ ਇਹ ਗੱਲ ਫੈਲ ਗਈ ਵੀ ਉਹ ਤਾਂ ਭੁੱਕੀ ਵੇਚਦਾ ਸੀ ਦਰਸ਼ਨ ਸਿੰਘ।
ਲੋਕ ਹੁਣੇ ਹੁਣੇ ਫੈਲੀ ਆ, ਪਹਿਲਾਂ ਨਹੀਂ।
ਅੱਛਾ, ਬਦਨਾਮ ਕਰਨ ਲਈ।
ਬਦਨਾਮ ਕਰਨ ਲਈ ਕਮੈਂਟ ਕਰਦੇ ਆ ਲੋਕ, ਕਮੈਂਟ, ਹਾਂ ਕਮੈਂਟ ਦਿੰਦੇ ਨੇ ਵੀ ਇਹ ਤਾਂ ਭੁੱਕੀ ਵੇਚਦਾ ਸੀ ਉੱਥੇ।
ਹਾਂ, ਥੱਲੇ ਪਾਸੇ ਉਹ ਇੱਕ ਸੁਝਾਅ ਵਾਲੇ ਬੰਦੇ ਜਿਹੜੇ ਆ। ਹੂੰ। ਤੇ ਥਾਣੇ ਦੇ ਵਿੱਚ ਭੁੱਕੀ ਵੇਚਦਾ ਸੀ, ਤੋਂ ਇਹ ਕਹਿੰਦੇ ਵੀ ਉਹ ਤੋਂ ਆ ਇਦਾਂ ਦੀ ਕਹਾਣੀ ਬਣਾਤੀ।
ਹਾਂ ਹਾਂ ਹਾਂ, ਵੀ ਅਸੀਂ ਨਵੇਂ ਸੀ, ਬਿਲਕੁਲ ਨਵੇਂ,
ਹੂੰ ਹੂੰ। ਤੁਸੀਂ ਤਾਂ ਹੈ ਹੀ ਕੁਛ।
4-5 ਮਹੀਨੇ ਤਾਂ ਹੋਏ ਸੀ ਸਾਰੇ ਭਰਤੀ ਹੋਏ ਨੂੰ, ਅਤੇ ਸਾਨੂੰ ਤਾਂ ਊਂ ਨਹੀਂ ਖੰਘਣ ਦਿੰਦੇ ਸੀ ਉੱਥੇ, ਸਾਨੂੰ ਤਾਂ ਡਿਊਟੀਆਂ ਦੀ ਭਜਾਈ ਰੱਖਦੇ ਸੀ 24-24 ਘੰਟੇ।
ਹੂੰ ਹੂੰ ਹੂੰ
ਅਤੇ ਜੇ ਮੈਂ ਭੁੱਕੀ ਵੇਚਦਾ ਹੁੰਦਾ, ਮੈਂ ਇੱਥੇ ਕੋਠੀ ਪਾ ਦਿੰਦਾ ਆਪਣੇ ਜਵਾਕਾਂ ਨੂੰ ਵਧੀਆ, ਕਾਰ ਮੇਰੇ ਥੱਲੇ ਹੁੰਦੀ ਅੱਜ ਨੂੰ।
ਹੂੰ।
ਠੀਕ ਹੈ ਨਾ।
ਦੋ ਨੌਕਰੀਆਂ ਕੀਤੀਆਂ।
ਦੋ ਨੌਕਰੀਆਂ ਕੀਤੀਆਂ, ਆਹ ਹਾਲਤ ਆ ਮੇਰੇ ਘਰ ਦੀ।
ਹੂੰ। ਜੀ, ਤੇ ਫਿਰ ਕਿਸੇ ਨੇ ਸਾਰ ਨਹੀਂ ਲਈ?
ਨਹੀਂ ਜੀ, ਕਿਸੇ ਨੇ ਸਾਰ ਨਹੀਂ, ਬਿਲਕੁਲ ਕਿਸੇ ਨੇ ਵੀ ਸਾਰ ਨਹੀਂ ਲਈ।
ਕਿਸੇ ਨੇ ਵੀ ਨਹੀਂ?
ਇੱਕ ਮੈਨੂੰ ਤੁਹਾਨੂੰ ਦੱਸਿਆ ਸੀਗਾ ਵੀ ਫਤਿਹਨਾਮਾ ਦੇ ਰਣਜੀਤ ਸਿੰਘ ਭਾਈ, ਇਹਨੇ 10,000 ਰੁਪਈਆ ਭੇਜਿਆ ਸੀ, ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀਗਾ।
ਹੂੰ ਹੂੰ।
ਅਤੇ ਜਾਂ ਭਾਈ ਜਸਵੀਰ ਸਿੰਘ।
ਬੇਟੇ ਦਾ ਵੀ ਤੁਹਾਡੇ ਮਤਲਬ ਬੱਜਲ ਹੀ ਆ, ਕੰਮ ਨਹੀਂ ਕਰ ਸਕਦੇ ਨਾ?
ਨਹੀਂ ਜੀ, ਕੰਮ ਨਹੀਂ ਕਰ ਸਕਦਾ, ਰੀੜ੍ਹ ਦੀ ਹੱਡੀ ਥੱਲਿਓਂ ਟੁੱਟ ਗਈ ਸੀਗੀ।
ਰੀੜ੍ਹ ਦੀ। ਹੂੰ, ਕੋਠੇ ਤੋਂ ਡਿੱਗਣ ਕਰਕੇ।
ਅਤੇ ਹਾਂ ਜੀ ਹਾਂ, ਆਹ ਗੋਡੇ ਹਿੱਲ ਗਏ ਸੀ ਦੋਨੋਂ ਹੀ, ਖਿੱਚ ਪਾਈ ਰਹੀ ਆ ਗੋਡਿਆਂ ਨੂੰ,
ਹੂੰ ਹੂੰ
ਸਾਲ ਭਰ ਮੰਜੇ 'ਤੇ ਪਏ ਰਹੇ ਆ, ਪਰ ਸਾਰ ਕਿਸੇ ਨੇ ਨਹੀਂ ਲਈ ਮੇਰੀ।
ਹੂੰ। ਪੁਲਿਸ ਦੀ ਤਾਂ ਪੈਨਸ਼ਨ ਲੱਗੀ ਨਹੀਂ, ਫਿਰ ਉਹ ਤਾਂ ਸਸਪੈਂਡ ਹੀ ਹੋ ਗਏ।
ਨਹੀਂ, ਉਹ ਤਾਂ ਮੇਰੇ ਮਾਰਨ ਨੂੰ ਫਿਰਦੇ ਸੀ ਵੀ ਅੱਜ ਮਾਰ ਗਏ, ਕੱਲ੍ਹ ਮਾਰ ਗਏ, ਅੱਜ ਮਾਰ ਗਏ, ਕੱਲ੍ਹ ਮਾਰ ਗਏ।
ਤੁਹਾਨੂੰ ਮਾਰਨ ਨੂੰ ਫਿਰਦੇ ਸੀ?
ਬਿਲਕੁਲ ਮਾਰਨ ਨੂੰ ਫਿਰਦੇ,
ਤੁਹਾਨੂੰ ਡਰ ਸੀਗਾ ਇਸ ਚੀਜ਼ ਦਾ ਜੇ ਜਥੇਦਾਰ ਸਾਹਿਬ ਨਾਲ ਇਦਾਂ ਹੋਈ ਤਾਂ ਤੁਹਾਡੇ ਨਾਲ ਹੋ ਸਕਦੀ ਆ?
ਬਿਲਕੁਲ ਹੋ ਸਕਦੀ ਆ। ਜਦ ਕੌਮ ਦਾ ਜਥੇਦਾਰ ਨਹੀਂ ਛੱਡਿਆ ਇਹਨਾਂ ਨੇ, ਅਤੇ ਮੈਂ ਤਾਂ ਕਿਹਦਾ ਵਿਚਾਰਾ ਸੀਗਾ।
ਹੂੰ ਹੂੰ
ਮੈਂ ਤਾਂ ਜਦੋਂ ਮਰਜ਼ੀ ਗਲੋਂ ਫੜ ਲੈਂਦੇ ਸੀ, ਕਿਉਂਕਿ ਉਹਨਾਂ ਦੀ ਪੁਲਿਸ ਹੀ ਇੱਥੇ ਬੈਠੀ ਸੀ, ਉਹ ਵੀ ਪੁਲਿਸ ਬੈਠੀ ਸੀ ਨਾ ਜਿਹੜੀ ਮੈਨੂੰ ਬਚਾਉਣ 'ਤੇ ਲਾਈ ਸੀ।
ਹੂੰ ਹੂੰ ਹੂੰ।
ਹੋ ਸਕਦਾ ਉਹਨਾਂ 'ਚੋਂ ਵੀ ਕਿਸੇ ਤੋਂ ਗੋਲੀ ਮਰਵਾ ਦਿੰਦੇ।
ਤੁਹਾਨੂੰ ਇਹ ਵੀ ਡਰ ਸੀ ਵੀ ਗੋਲੀ ਵੱਜ ਸਕਦੀ ਹੈ?
ਬਿਲਕੁਲ ਜੀ ਬਿਲਕੁਲ, ਮੈਂ ਡਰ ਸੀਗਾ।
ਕਦੋਂ ਤੱਕ ਡਰ ਰਿਹਾ ਹੈ?
ਡਰ ਤਕਰੀਬਨ ਪਹਿਲਾਂ ਤਾਂ ਰਿਹਾ ਥੋੜ੍ਹੇ ਦਿਨ, ਜਦੋਂ ਗਾਰਡ ਨਵੀਂ ਨਵੀਂ ਆਈ ਆ,
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਡਰ ਚੱਕਤਾ, ਮੈਂ ਕਿਹਾ ਯਾਰ ਇਹ ਕੀ ਕਰ ਲੈਣਗੇ, ਮੈਂ ਇਹਨਾਂ ਕੋਲ ਜਾਣਾ ਨਹੀਂ, ਜੇ ਮੈਂ ਬਾਹਰ ਅੰਦਰ ਜਾਣਾ ਤਾਂ ਇੱਕ ਦੋ ਬੰਦੇ ਮੇਰੇ ਨਾਲ ਜਾਣਗੇ, ਨਹੀਂ ਤਾਂ ਛੁੱਟੀ ਭੱਜੇ ਰਹਿੰਦੇ ਸੀਗੇ।
ਇੱਕ ਪਿੰਕੀ, ਗੁਰਮੀਤ ਸਿੰਘ ਪਿੰਕੀ ਕੈਟ ਸੀ ਜਿਹੜਾ, ਉਹ ਇਹ ਗੱਲ ਕਹਿੰਦਾ ਕਿ ਜਿਹੜਾ ਤਰਸੇਮ ਸਿੰਘ ਸੀਗਾ ਉਹ ਗਵਾਹ ਬਣ ਗਿਆ ਸੀ ਇਸ ਚੀਜ਼ ਦਾ, ਬਾਅਦ ਦੇ ਵਿੱਚ ਉਹਨੂੰ ਰੈਂਕ ਦੇ ਕੇ ਤੇ ਇਹਨਾਂ ਬਚਾ ਲਿਆ ਸੀਗਾ।
ਹਾਂਜੀ ਹਾਂ। ਨਹੀਂ ਜੀ ਨਹੀਂ, ਗਵਾਹ ਨਹੀਂ ਬਣਿਆ ਉਹ, ਉਹਦਾ ਮੁਜਰਮ ਆ।
ਹੂੰ। ਨਹੀਂ, ਮੁਜਰਮ ਤਾਂ ਹੈ ਹੀ ਆ, ਤੁਹਾਡੀ ਕਹਾਣੀ ਦੇ ਮੁਤਾਬਕ ਤਾਂ ਉਹ
ਉਹ ਜਿਹੜੀ ਪੂਰਾ ਹੱਥ ਸੀਗਾ, ਉਹਦੀ 6 ਮਹੀਨੇ ਦੀ ਨੌਕਰੀ ਕੱਟੀ ਗਈ।
ਖੁਰਦ-ਬੁਰਦ ਕਰਨ 'ਚ ਪੂਰਾ ਹੱਥ ਸੀ ਉਹਦਾ। ਹੂੰ। ਹੂੰ।
ਉਹ 6 ਮਹੀਨੇ ਦਾ ਮਤਲਬ ਹੁੰਦਾ ਵੀ 6 ਮਹੀਨੇ ਉਹਨੂੰ ਹੋਰ ਕਰਨੀ ਪੈਣੀ ਸੀ, ਤਨਖਾਹ ਮਿਲੀ ਜਾਣੀ ਸੀ।
ਅੱਛਾ।
ਉਹ 'ਤੇ ਲੜ ਪਿਆ ਉਹ
ਹੂੰ।
ਵੀ ਮੇਰੀ ਤੇ ਨੌਕਰੀ ਕਾਹਤੋਂ ਕੱਟੀ ਆ, ਤੂੰ ਸਰਵਿਸ ਕੱਟ ਲਈ 6 ਮਹੀਨੇ ਦੀ।
ਹੂੰ।
ਫਿਰ ਉਹਨੂੰ ਪਹਿਲਾਂ C2 number ਦਿੱਤਾ ਗਿਆ, ਫਿਰ ਉਹਨੂੰ ਪੱਕਾ ਹੌਲਦਾਰ ਬਣਾ ਦਿੱਤਾ ਗਿਆ।
ਹੂੰ। ਅੱਛਾ, ਪਹਿਲਾਂ ਹੋਮਗਾਰਡ 'ਚ ਸੀ ਉਹ?
ਨਾ, ਸਿਪਾਹੀ ਸੀ।
ਸਿਪਾਹੀ 'ਚ C2 ਤੇ ਫਿਰ?
ਹਾਂ, ਸਿਪਾਹੀ ਸੀ ਉਹ।
ਅੱਛਾ।
ਅਤੇ ਉਹ ਕਿਸਮ ਦਾ ਕੈਟ ਦਾ ਕੰਮ ਹੀ ਕਰਦਾ ਸੀਗਾ ਗੁਰਮੀਤ ਸਿੰਘ ਦੇ ਨਾਲ।
ਅੱਛਾ।
ਹਾਂਜੀ ਹਾਂ।
ਉਹ ਇਹਨਾਂ ਦੇ ਵਿੱਚੋਂ ਬਚਿਆ ਕੋਈ?
ਇਹਨਾਂ ਦੇ ਵਿੱਚੋਂ ਦੋ ਹੀ ਗਏ ਆ ਜੇ, ਇੱਕ ਤਾਂ ਸਵਰਨ ਸਿੰਘ ਆ, ਇੱਕ DSP Harbhagwan Singh Sodhi ਆ, ਅਤੇ ਬਾਕੀ ਸ਼ਾਇਦ ਹੈਗੇ ਨੇ ਅਜੇ।
ਹੂੰ। ਹੂੰ। ਗੁਰਮੀਤ ਸਿੰਘ?
ਹਾਂ, ਗੁਰਮੀਤ ਸਿੰਘ ਹੈਗਾ, ਰਿਟਾਇਰ ਹੋਇਆ ਖੰਨੇ ਤੋਂ, ਮੰਡੀ ਗੋਬਿੰਦਗੜ੍ਹ ਤੋਂ।
ਅੱਛਾ।
ਸ਼ਾਇਦ SSP ਜਾਂ SP retire ਹੋਇਆ ਉਹ। SSP Kamaljit,
ਹੂੰ।
SI Channan Singh ਸ਼ਾਇਦ ਇਹ ਨਾ ਹੋਵੇ, ਅਤੇ ਹਰਨੇਕ ਸਿੰਘ ਸਰਾਂ ਵੀ ਸ਼ਾਇਦ ਨਾ ਹੋਵੇ, SI Harbans Singh ਹੋ ਸਕਦਾ, ਅਤੇ ਉਸ ਟਾਈਮ ਦਾ ਮੁਨਸ਼ੀ ਦਰਸ਼ਨ ਸਿੰਘ
ਹੂੰ। ਹੂੰ।
ਆਪਣੇ ਉਹ ਹੋ ਸਕਦਾ। ਬਾਕੀ ਇਹੀ ਬੰਦੇ ਸੀ ਮੇਨ।
ਇਸੇ ਏਰੀਏ ਤੁਹਾਡੇ ਦੇ?
ਨਹੀਂ ਨਹੀਂ, ਸਾਡੇ ਏਰੀਏ ਨਹੀਂ ਹੈ।
ਹੂੰ।
ਸੋਢੀ ਸੀਗਾ ਕੋਟਕਪੂਰੇ ਦਾ, ਹਰਬੰਸ ਸੀਗਾ ਸੰਗਰੂਰ ਇਲਾਕੇ ਦਾ, ਮੁਨਸ਼ੀ ਦਰਸ਼ਨ ਸਿੰਘ ਬੱਦੋਵਾਲ ਦਾ।
ਹੂੰ। ਹੂੰ। ਹੂੰ।
ਇਹ ਤਰਸੇਮ ਮੇਰਾ ਖਿਆਲ ਅੰਮ੍ਰਿਤਸਰ ਵੱਲ ਦਾ ਸੀ ਜਾਂ ਗੁਰਦਾਸਪੁਰ ਵੱਲ ਦਾ ਸੀਗਾ।
ਮਾਝੇ ਤੋਂ?
ਹਾਂ, ਮਾਝੇ 'ਚੋਂ ਸੀ।
ਹੂੰ।
ਅਤੇ ਉਸੇ ਦੀ ਬਦੌਲਤ ਇਹਦੇ ਮੁੰਡੇ ਨੂੰ ਭਰਤੀ ਕੀਤਾ ਗਿਆ,
ਕਿੰਨੇ ਮੁੰਡੇ ਨੂੰ?
ਤਰਸੇਮ ਸਿੰਘ ਦੇ ਮੁੰਡੇ ਨੂੰ।
ਅੱਛਾ ਜੀ।
ਹਾਂ, ਬਿਲਕੁਲ ਔਨ ਰਿਕਾਰਡ ਗੱਲਾਂ ਨੇ, ਉਹਨੂੰ ਭਰਤੀ ਕੀਤਾ ਗਿਆ ਇਹਦੇ ਮੁੰਡੇ ਨੂੰ।
ਹੂੰ। ਤੇ ਜਿਹੜੀ ਏਅਰਪੋਰਟ ਦੇ ਵਿੱਚ ਉਹ ਦੋਸ਼ੀ ਨੇ ਤੇ ਫਿਰ ਉਹ?
ਹਾਂਜੀ, ਬਿਲਕੁਲ ਦੋਸ਼ੀ ਨੇ।
ਹੂੰ।
ਠੀਕ ਹੈ ਨਾ, ਜਦੋਂ ਕੋਈ FIR ਦਰਜ ਹੋਈ ਤਾਂ ਜਿਹੜਾ ਕੋਈ ਕਰਾਊਗਾ।
ਇੱਕ ਸਵਾਲ ਹੋਰ ਆ, ਜਿਵੇਂ ਹੁਣ ਏਅਰਪੋਰਟ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੂੰ ਸੌਂਪੀ ਗਈ ਹੈ,
ਹਾਂਜੀ ਹਾਂ।
ਉਸ ਤੋਂ ਬਾਅਦ ਤੁਹਾਨੂੰ ਅਕਾਲ ਤਖਤ, ਜਿਵੇਂ ਤੁਸੀਂ ਮੁੱਖ ਗਵਾਹ ਹੋ, ਆਈ ਵਿਟਨੈਸ ਹੋ, ਸਹੀ ਮੌਕੇ ਦੇ ਚਸ਼ਮਦੀਦ, ਤੁਹਾਡੇ ਨਾਲ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਨੇ ਜਾਂ ਹੋਰ ਕਿਸੇ ਨੇ ਸੰਪਰਕ ਕੀਤਾ?
ਹਾਂਜੀ ਹਾਂ, ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਹੀ ਨਹੀਂ।
ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ, ਨਾ ਸ਼੍ਰੋਮਣੀ ਕਮੇਟੀ ਦੇ। ਇਹ ਸਾਡੇ ਇੱਥੇ ਜਗਰਾਉਂ ਗਰੇਵਾਲ ਆ ਇੱਕ ਸ਼੍ਰੋਮਣੀ ਕਮੇਟੀ ਜਨਰਲ ਸਕੱਤਰ ਅੱਜ ਕੱਲ੍ਹ, ਉਹ ਤਾਂ ਕਦੇ ਵੀ ਨਹੀਂ ਆਇਆ ਮੇਰੇ ਕੋਲ, ਕਦੇ ਵੀ ਨਹੀਂ ਆਇਆ।
ਪਰਿਵਾਰ ਨੂੰ ਤਾਂ ਮਿਲੇ ਆ ਸ਼ਾਇਦ ਉਹ।
ਕੌਣ?
ਗਰੇਵਾਲ।
ਨਾ, ਮੇਰੇ ਪਰਿਵਾਰ ਨੂੰ ਕੀ ਮਿਲਣਾ?
ਨਹੀਂ, ਉਸ ਪਰਿਵਾਰ ਨੂੰ ਮਿਲੇ
ਉਸ ਪਰ ਨੂੰ ਹੁਣ ਮਿਲ ਕੇ ਗਿਆ, ਪਹਿਲਾਂ ਹੀ ਮਿਲਦਾ ਸੀਗਾ। ਪਹਿਲਾਂ ਇਹਨਾਂ ਦੇ ਲੜਕੇ ਨੂੰ ਸੁਖਬੀਰ ਬਾਦਲ ਨਾਲ ਮਿਲਾਇਆ ਉਹਨੇ ਲਿਜਾ ਕੇ, ਤੇ ਹੁਣ ਉਹ ਉਹਨਾਂ ਦੀ ਬੋਲੀ ਬੋਲਦੇ ਆ। ਤੇ ਹੁਣ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਵਾਲੇ ਆਏ ਸੀ ਇਹਦੇ ਘਰ, ਪਤਾ ਨਹੀਂ ਕੀ ਗੱਲ ਹੋਈ ਆ ਕੀ ਨਹੀਂ, ਇਹ ਨਹੀਂ ਆਪਾਂ ਕਹਿ ਸਕਦੇ। ਤੁਸੀਂ ਖੁੱਲ੍ਹ ਕੇ ਪੁੱਛੋ ਜਿਹੜਾ ਕੋਈ ਪੁੱਛਣਾ, ਅੱਜ ਦਿਲ ਖੋਲ ਦੂੰਗਾ ਤੁਹਾਡੇ ਸਾਹਮਣੇ। ਇਹ ਦਰਦ ਹੁੰਦਾ ਜਿਹੜਾ ਬਾਹਰ ਨਿਕਲਦਾ।
ਜੀ ਤੁਹਾਡੇ ਨਾਲ ਫਿਰ ਕੀ ਕੀ ਬੀਤੀ ਕੀ ਵੀ ਤੁਸੀਂ ਆਪ ਹੀ ਦੱਸ ਦਿਓ ਨਾ, ਜੇ ਤੁਸੀਂ ਕਿਹਾ ਖੁੱਲ੍ਹ ਕੇ ਪੁੱਛੋ ਤੇ ਕਈ ਗੱਲਾਂ ਹੁੰਦੀਆਂ ਮੈਨੂੰ ਨਾ ਪਤਾ ਹੋਵੇ, ਕਈ ਵਾਰ ਇਦਾਂ ਦਾ ਅੰਦਰ ਵਲਵਲੇ ਹੁੰਦੇ ਆ ਜਿਹੜੇ ਸਮੋਈ ਨਾ ਨਾ ਰੱਖਿਓ, ਤੁਸੀਂ ਦੱਸ ਦਿਓ ਜਿਹੜੀ ਗੱਲ ਹੈ ਖੁੱਲ੍ਹ ਕੇ ਰੱਖੋ।
ਬਲਬਲਾ ਕੋਈ ਨਹੀਂ ਸਮਾਉਂਦਾ।
ਹਾਂ
ਗੱਲ ਇਹ ਆ ਵੀ ਲੋਕ ਮੈਨੂੰ ਇਹ ਕਹਿੰਦੇ ਵੀ ਇਹਨੂੰ ਬੜਾ ਪੈਸਾ ਦਿੱਤਾ ਪੁਲਿਸ ਨੇ, ਪੁਲਿਸ ਨੇ ਬੜਾ ਪੈਸਾ ਦਿੱਤਾ ਗਵਾਹੀ ਤੋਂ ਮੁੱਕਰਨ ਦਾ।
ਹਾਂ, ਕਿਹੜੀ ਗੱਲ ਦਾ? ਅੱਛਾ, ਪੁਲਿਸ ਨੇ ਪੈਸਾ ਦਿੱਤਾ, ਇੱਕ ਇਹ ਵੀ ਇਲਜ਼ਾਮ ਹੈਗਾ।
ਹਾਂ, ਇਹ ਵੀ ਇਲਜ਼ਾਮ ਹੈਗਾ ਮੇਰੇ ਤੇ।
ਹੂੰ।
ਫਿਰ ਕਹਿੰਦੇ ਬਾਹਰੋਂ ਪੈਸਾ ਬਹੁਤ ਆਇਆ ਇਹਨੂੰ।
ਅੱਛਾ
ਇਹਨਾਂ ਗੱਲਾਂ ਦਾ ਦੁੱਖ ਆ ਮੈਨੂੰ
ਅੱਛਾ।
ਵੀ ਮੇਰੀ ਤਾਂ ਕਿਸੇ ਨੇ ਬਾਤ ਨਹੀਂ ਪੁੱਛੀ ਵੀ ਤੂੰ ਰੋਟੀ ਖਾਣਾ, ਤੇਰਾ ਪਰਿਵਾਰ ਰੋਟੀ ਖਾਂਦਾ ਨਾ। ਕਦੇ ਨਾ, ਕਦੇ ਸ਼੍ਰੋਮਣੀ ਕਮੇਟੀ ਨੇ, ਕਦੇ ਅਕਾਲ ਤਖਤ ਸਾਹਿਬ ਦੇ ਜਥੇ ਨੇ।
ਇਹ ਚੀਜ਼ ਕਿਸੇ ਨੇ ਨਹੀਂ ਪੁੱਛੀ।
ਉਦੋਂ ਹਾਲਾਂਕਿ ਭਾਈ ਰਣਜੀਤ ਸਿੰਘ ਜਥੇਦਾਰ ਸਾਹਿਬ ਸੀ, ਉਹਨਾਂ ਦਾ ਪਿਛੋਕੜ ਤਾਂ ਸੰਘਰਸ਼ੀਲ ਆ।
ਭਾਈ ਰਣਜੀਤ ਸਿੰਘ ਜਿਹੜੇ ਅੱਜ ਕੱਲ੍ਹ
ਅੱਜ ਕੱਲ੍ਹ ਇਹ ਇੱਕ ਨਵੀਂ ਪਾਰਟੀ ਬਣਾਈ ਵੀ ਆ।
ਨਵੀਂ ਸ਼੍ਰੋਮਣੀ ਕਮੇਟੀ ਸੰਬੰਧ ਇਲੈਕਸ਼ਨ ਲੜਨ ਦੇ ਜਿਹੜੇ ਆ।
ਹਾਂ ਜੀ ਹਾਂ, ਉਹ ਭਾਈ ਰਣਜੀਤ ਸਿੰਘ ਸੀ ਜਿਨ੍ਹਾਂ ਨੇ ਮਾਰਿਆ ਸੀ ਉਹਨਾਂ ਨਿਰੰਕਾਰੀਆ।
ਅੱਛਾ ਜੀ, ਉਹ ਉਸ ਟਾਈਮ
ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਮੌਜੂਦਾ ਜਥੇਦਾਰ।
ਮੌਜੂਦਾ ਇਹ ਭਾਈ ਸਾਹਿਬ ਜਿਹੜੇ ਕੌਂਕੇ ਸਾਹਿਬ ਸੀਗੇ, ਇਹ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਇਹ ਤਾਂ ਕਰਕੇ ਨਹੀਂ ਫਿਰ ਉਹਨਾਂ ਸਾਰ ਲਈ ਵੀ ਇਹ ਤਾਂ ਸਰਬੱਤ ਖਾਲਸਾ ਵਾਲੇ ਹੋ ਗਏ।
ਇਹ ਸਰਬੱਤ ਖਾਲਸਾ ਜਥੇਦਾਰ ਸੀ। ਬਿਲਕੁਲ ਜੀ। ਜਿੱਥੋਂ ਤੱਕ ਮਤਲਬ ਕਿ ਮੇਰੇ ਕੋਲੇ ਕਈ ਜਥੇਦਾਰ ਸਾਹਿਬ ਆਉਂਦੇ ਨੇ, ਪਹਿਲਾਂ ਆਉਂਦੇ ਰਹੇ ਆ, ਉਹ ਦੱਸਦੇ ਸੀ ਬਈ ਇਹਨੂੰ ਮੰਨਿਆ ਨਹੀਂ ਗਿਆ, ਭਾਈ ਗੁਰਦੇਵ ਸਿੰਘ ਕੌਂਕੇ ਨੂੰ ਅਕਾਲ ਤਖਤ ਦਾ ਜਥੇਦਾਰ ਮੰਨਿਆ ਹੀ ਨਹੀਂ ਗਿਆ।
ਹੂੰ ਹੂੰ।
ਕਿਉਂ ਨਹੀਂ ਮੰਨਿਆ ਗਿਆ? ਵੀ ਅਗਰ ਇਹਨਾਂ ਦਾ ਦਮਦਮੀ ਟਕਸਾਲ ਦੇ ਉੱਤੇ ਕਬਜ਼ਾ ਹੋ ਗਿਆ ਜਾਂ ਅਕਾਲ ਤਖਤ ਸਾਹਿਬ ਦੇ ਦਮਦਮੀ ਟਕਸਾਲ ਦਾ ਬੰਦਾ ਆ ਗਿਆ ਤਾਂ ਬਾਦਲ ਨੂੰ ਕਿਸੇ ਨੇ ਰਾਜ ਨਹੀਂ ਕਰਨ ਦੇਣਾ ਇਹਨਾਂ ਨੇ।
ਦੁਬਾਰਾ ਦੱਸਿਓ ਇਹ ਗੱਲ ਵੀ ਜੇਕਰ
ਜੇਕਰ ਦਮਦਮੀ ਟਕਸਾਲ ਦਾ ਬੰਦਾ ਅਕਾਲ ਤਖਤ ਸਾਹਿਬ ਦੇ ਉੱਤੇ ਜਥੇਦਾਰ ਬਣ ਗਿਆ ਤਾਂ ਬਾਦਲ ਨੂੰ ਕਿਸੇ ਨੇ ਰਾਜ ਨਹੀਂ ਕਰਨ ਦੇਣਾ ਇਹਨਾਂ ਨੇ, ਅਕਾਲ ਤਖਤ ਦੇ ਜਥੇਦਾਰ ਨੇ।
ਇਸ ਕਰਕੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ ਮੰਨਿਆ ਗਿਆ, ਕਾਗਜ਼ਾਂ 'ਚ ਨਹੀਂ ਮੰਨਿਆ ਗਿਆ।
ਮੰਨਿਆ ਹੀ ਨਹੀਂ ਗਿਆ, ਨਹੀਂ ਮੰਨਿਆ ਗਿਆ। ਕਾਗਜ਼ਾਂ 'ਚ ਦਿਖਾ ਦੇਣ,
ਹੂੰ
ਅਕਸਰ ਰਜਿਸਟਰ ਦੇ ਉੱਤੇ ਚੜ੍ਹਾਉਂਦੇ ਹੀ ਹੋਣੇ ਆ ਕਿਸੇ ਤੇ ਵੀ ਜਥੇਦਾਰ ਸਾਹਿਬ ਨੂੰ ਅਸੀਂ ਜਥੇਦਾਰ ਮੰਨ ਲਿਆ ਅੱਜ।
ਹੂੰ ਹੂੰ।
ਉਹ ਤਾਂ ਲਿਸਟ ਹੁੰਦੀ ਆ ਪ੍ਰੋਪਰ, ਕਿੰਨੇ ਸਾਲ ਤੋਂ ਕਿੰਨੇ ਸਾਲ ਕਿਹੜਾ ਜਥੇਦਾਰ ਸਾਹਿਬ ਰਹੇ।
ਬਿਲਕੁਲ ਬਿਲਕੁਲ ਪ੍ਰੋਪਰ ਹੁੰਦੀ ਆ।
ਹੂੰ।
ਤੇ ਇਸੇ ਕਰਕੇ ਇਹਨਾਂ ਦੇ ਜਿਹੜਾ ਕਤਲ ਕੇਸ ਸੀ ਉਹਨੂੰ ਕਿਸੇ ਨੇ ਨਾ ਮੰਨਣ ਯੋਗ ਹੀ ਸਮਝਿਆ ਵੀ ਇਹ ਤਾਂ ਖੁਰਦ ਬੁਰਦ ਦੀ ਆ, ਉਹ ਭਗੌੜਾ ਹੋ ਗਿਆ, ਭਗੌੜਾ ਹੀ ਸ਼ੋਅ ਕਰੀ ਜਾਂਦੇ ਹਨ।
ਇਸ ਕਰਕੇ ਹੀ ਜਿੰਨੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗੇ ਤਾਂ ਹੀ ਨਹੀਂ ਕੇਸ ਪੱਟਿਆ ਗਿਆ।
ਬਿਲਕੁਲ।
ਵੀ ਕਿਉਂਕਿ ਉਹਨਾਂ ਦੀ ਤਾਂ ਫਿਰ ਰਜਿਸਟਰ ਦੇ ਵਿੱਚ ਨਾਮ ਹੀ ਨਹੀਂ ਹੈਗਾ ਤੁਹਾਡੇ ਕਹਿਣ ਦੇ ਮੁਤਾਬਕ।
ਨਾ ਹੈ ਨਹੀਂ। ਜੇ ਸ਼੍ਰੋਮਣੀ ਕਮੇਟੀ ਜਾਂ ਸਮੇਂ ਦੀਆਂ ਸਰਕਾਰਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੰਨਦੀ ਹੁੰਦੀ
ਹੂੰ
ਤਾਂ ਇਹਨਾਂ ਨੇ ਭੜਥੂ ਪਾ ਦੇਣਾ ਸੀਗਾ ਵੀ ਅਕਾਲ ਤਖਤ ਦਾ ਜਥੇਦਾਰ ਮਾਰਿਆ।
ਹੂੰ
ਜਦੋਂ ਮੰਨਦੀ ਨਹੀਂ ਸੀ ਵੀ ਇਹ ਤਾਂ ਜਥੇਦਾਰ ਹੈ ਹੀ ਨਹੀਂ ਅਕਾਲ ਤਖਤ ਦਾ, ਹਾਲਾਂਕਿ ਸਰਬੱਤ ਖਾਲਸਾ ਦੇ ਵਿੱਚ ਚੁਣਿਆ ਗਿਆ ਸੀਗਾ,
ਹੂੰ
ਠੀਕ ਹੈ ਨਾ
ਜੀ।
ਸੋ ਅੱਗੇ ਜਿਹੜੀ ਖਾਸ ਤੌਰ 'ਤੇ ਹੈਗੀ ਹੈ ਵੀ ਜਦੋਂ ਮੈਂ ਲੁਧਿਆਣੇ ਸਰਕਟ ਹਾਊਸ ਦੇ ਵਿੱਚ ਬੀਬੀ ਤਿਵਾੜੀ ਆਇਆ, ਅੱਜ ਕੱਲ੍ਹ ਉਹ ਹੈ ਨਹੀਂ,
ਹੂੰ ਹੂੰ ਦੁਨੀਆ ਤੇ ਨਹੀਂ ਰਹੇ।
ਡੈਥ ਹੋ ਚੁੱਕੀ ਆ ਉਹਨਾਂ ਦੀ ਮੇਰੇ ਖਿਆਲ। ਹਾਂਜੀ।
ਹੂੰ
ਉਸ ਸਰਕਟ ਹਾਊਸ ਦੇ ਵਿੱਚ ਮੇਰੇ ਨਾਲ ਜਸਟਿਸ ਅਵਤਾਰ ਸਿੰਘ ਗਿੱਲ
ਹੂੰ
ਇਹ ਆਏ ਬੈਠੇ ਸੀ, ਬਲਬੀਰ ਸਿੰਘ ਸੂਚ ਆਏ ਬੈਠੇ ਸੀ, ਸਾਹਮਣੇ ਜਿਵੇਂ ਆ ਮੁੰਡਾ ਬੈਠਾ ਆਪਣਾ ਵਿਚਾਲੇ ਟੇਬਲ ਸੀਗਾ
ਹੂੰ
ਤੇ SPH Harjeet Singh Sekhon,
ਹੂੰ
ਇਹ ਗੁਰਮੀਤ ਸਿੰਘ ਦੀ ਸੱਜੀ ਬਾਂਹ ਸੀ
ਇੰਸਪੈਕਟਰ ਦੀ।
ਇੰਸਪੈਕਟਰ ਦੀ।
ਹੂੰ
ਅਸੀਂ ਬਿਆਨ ਲਿਖਾਏ ਆ, ਬਿਆਨ ਲਿਖਾ ਕੇ ਮੇਰੇ ਮੂਹਰੇ ਕਰਤੇ ਆ, ਅਸੀਂ ਤਾਂ ਲਿਖਾ ਰਹੇ ਆ ਨਾ, ਉੱਥੇ ਬੈਠਾ ਬੰਦਾ ਉਹ ਕੀ ਲਿਖ ਰਿਹਾ।
ਹੂੰ ਹੂੰ
ਜਦੋਂ ਪੇਜ ਪੂਰਾ ਹੋ ਜਾਂਦਾ ਸੀ, ਆ ਲੈ ਵੀ ਦਰਸ਼ਨ ਸਿੰਘ ਸਾਈਨ ਕਰਦੇ, ਮੈਂ ਫੜਨੇ ਫੜ ਕੇ ਸਾਈਨ ਕਰ ਦੇਣੇ।
ਤੁਹਾਨੂੰ ਇਹ ਹੁੰਦਾ ਸੀ ਵੀ ਜੋ ਬੋਲਿਆ ਉਹੀ ਲਿਖਿਆ ਗਿਆ, ਪਰ ਉੱਥੇ ਕੀ ਲਿਖਿਆ ਗਿਆ?
ਉਹੀ ਲਿਖਿਆ ਗਿਆ। ਉਹ ਰਿਪੋਰਟ ਹੀ ਹੈ ਨਹੀਂ ਮੇਰੇ ਕੋਲ, ਕਾਪੀ ਹੈ ਨਹੀਂ ਮੇਰੇ ਕੋਲ।
ਉਹ ਕਿੰਨਾਂ ਕੋਲ ਰਿਪੋਰਟ ਗਈ ਉਹ?
ਉਹ ਕਾਪੀ ਜਾਂ ਤਾਂ ਉਹ ਅਫਸਰਾਂ ਕੋਲ ਹੀ ਆ, ਕਿਉਂਕਿ ਉਹਨੂੰ ਰਾਤ ਨੂੰ ਕਾਪੀ ਮਿਲ ਜਾਂਦੀ ਸੀ।
ਹਾਂ, ਜਿਹੜਾ ਬੰਦਾ ਲਿਖ ਰਿਹਾ ਸੀ ਤੇ ਉਹ ਗੁਰਮੀਤ ਸਿੰਘ ਦਾ
ਨਹੀਂ, ਜਿਹੜਾ ਬੰਦਾ SP ਲਿਖਾ ਨਾਲ ਬੈਠਾ ਸੀਗਾ ਆਪਦੇ ਮੁਨਸ਼ੀ ਦੇ, ਉਹ ਬਿਆਨ ਲੈ ਰਿਹਾ ਸੀ ਨਾ ਮੇਰੇ SP Harjeet Singh Sekhon, ਉਹ ਬਿਆਨ ਲੈ ਰਿਹਾ ਸੀਗਾ, ਨਾਲ ਬੈਠਾ ਉਹਦਾ ਰੀਡਰ ਉਹ ਲਿਖ ਰਿਹਾ ਸੀਗਾ, ਸਾਈਡ 'ਤੇ ਦੂਜੇ ਕਮਰੇ ਦੇ ਵਿੱਚ ਟਾਈਪਰੇਟ ਬਿਆਨ ਹੋ ਰਹੇ ਸੀਗੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਉਹ ਜਿਹੜੇ ਮੁੰਡੇ ਸੀ
ਜਿਹੜੇ ਟਾਈਪਿੰਗ ਕਰਦੇ ਸੀ, ਅੱਛਾ, ਉਹ ਗੁਰਮੀਤ ਸਿੰਘ ਦੇ ਯਾਰ ਸੀ।
ਟਾਈਪਿੰਗ ਕਰਦੇ ਸੀ, ਉਹ ਵੀ ਤੇ ਉਹ ਸੇਖੋਂ ਵੀ,
ਅੱਛਾ, ਉਹ ਜਿਹੜੀ ਜੁੰਡਲੀ ਤੁਹਾਡਾ ਬਿਆਨ ਲੈ ਰਹੀ ਸੀ ਉਹ ਸਾਰੀ ਉਹਨਾਂ ਦੀ?
ਸਾਰੀ ਉਹਨਾਂ ਦੀ ਸੀ।
ਅੱਛਾ।
ਇਹ ਮੇਰੇ ਕੋਲੇ ਮੰਨਿਆ ਗੁਰਮੀਤ ਸਿੰਘ, ਕਹਿੰਦਾ ਦਰਸ਼ਨ ਸਿੰਘ ਜੋ ਮਰਜ਼ੀ ਕਰੀ ਜਾ, ਤੈਨੂੰ ਬਿਆਨ ਦੀ ਕਾਪੀ ਨਹੀਂ ਮਿਲਣੀ, ਮੇਰੇ ਕੋਲੇ ਬਿਆਨ ਪਹਿਲਾਂ ਆ ਗਏ, ਰਾਤ ਨੂੰ ਬਿਆਨ ਦੇ ਕੇ।
ਹੂੰ ਹਾਂ, ਗੱਲ ਕਹਿਤੀ ਤੁਹਾਨੂੰ ਉਹਨਾਂ?
ਬਿਲਕੁਲ ਆਖੀ ਆ।
ਬਿਲਕੁਲ ਆਖੀ ਆ, ਕਹਿੰਦਾ ਦਰਸ਼ਨ ਕੁਛ ਕਰ ਲਾ, ਤੈਨੂੰ ਬਿਆਨ ਦੀ ਕਾਪੀ ਦੇਣੀ ਨਹੀਂ ਅਸੀਂ, ਆ ਮੇਰੇ ਕੋਲੇ ਪਈਆਂ ਨੇ।
ਹੂੰ
ਉਹ ਤੇ ਤਾਂ ਰਾਤ ਨੂੰ ਹੀ ਉਹਨਾਂ ਕੋਲੇ ਆ ਕੇ, ਕਿਉਂ SPH Sekhon Jagraon
ਮਤਲਬ ਕਿ ਸਾਰੀ ਇਦਾਂ ਰਲ ਮਿਲ ਕੇ ਹੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਕਾਉਂਕੇ ਸਾਹਿਬ ਨੂੰ।
ਰਲ ਮਿਲ ਕੇ ਪੁਲਿਸ ਤਾਂ ਚਾਹੁੰਦੀ ਸੀ ਖੁਰਦ-ਬੁਰਦ ਕਰਨਾ,
ਪਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਨੇ ਜਥੇਦਾਰ ਸਾਹਿਬ ਹੀ ਨਹੀਂ ਮੰਨਿਆ ਤੇ ਫਿਰ
ਹੁਣ ਭੋਗ ਕਾਹਤੋਂ ਪਾਉਂਦੀ ਆ?
ਤੁਹਾਡਾ ਕੀ ਮੰਨਣਾ ਹੈ?
ਮੇਰਾ ਤਾਂ ਮੰਨਣਾ ਉਹਨਾਂ ਵਾਸਤੇ ਗਲਤ ਗੱਲ ਆ ਇਹ।
ਹੂੰ
ਇੰਨਾ ਚਿਰ ਸ਼੍ਰੋਮਣੀ ਕਮੇਟੀ ਰਹੀ, 13 ਸਾਲ ਬਾਦਲ ਸਰਕਾਰ ਰਹੀ, ਪੁੱਛਿਆ ਹੀ ਨਹੀਂ ਕਿਸੇ ਨੇ।
ਹੂੰ ਜੀ। ਤਿੰਨ ਵਾਰ, ਤਿੰਨ ਵਾਰ ਸਰਕਾਰ ਆਈ ਉਹਨਾਂ ਦੀ ਉਸ ਤੋਂ ਬਾਅਦ,
ਫਿਰ ਉਹ ਪੁੱਛਿਆ ਹੀ ਨਹੀਂ ਕਿਸੇ ਨੇ।
ਤੇ ਹੁਣ
97 ਚ ਆਈ ਸੀ,
97 ਚ ਆਈ ਆ, 97 ਤੋਂ 2 ਤੱਕ,
ਆਈ ਹੈ ਨਾ? ਹਾਂਜੀ ਹਾਂ, 2 ਤੱਕ, 2 ਤੋਂ ਬਾਅਦ ਹਾਂਜੀ ਫਿਰ ਹਾਂਜੀ 17 ਤੋਂ ਫਿਰ ਮੇਰੇ ਚੰਨੀ ਦੀ ਆ ਗਈ ਸੀ ਮੇਰੇ
7 ਤੋਂ ਲੈ ਕੇ 17 ਤੱਕ, ਫਿਰ ਵਿੱਚੋਂ ਕਾਂਗਰਸ ਦੀ ਸਰਕਾਰ ਫਿਰ ਆਈ ਤੇ ਫਿਰ ਹੁਣ ਆਮ।
ਫਿਰ
ਹਾਂ, 10 ਸਾਲ ਫਿਰ ਕੀਤੇ ਆ ਤੇ 5 ਸਾਲ ਪਹਿਲਾਂ ਕਰਕੇ ਆਏ ਆ।
ਤਿੰਨ। ਅਗਰ ਇਹਨਾਂ ਨੂੰ ਦਰਦ ਹੁੰਦਾ
ਹੂੰ
ਵੀ ਸਾਡੀ ਕੌਮ ਦਾ ਜਿਸ ਤਰ੍ਹਾਂ ਕੋਹ ਕੋਹ ਕੇ ਸ਼ਹੀਦ ਕਰਤਾ, ਵੀ ਅਸੀਂ ਮਾੜਾ ਮੋਟਾ ਹਿੱਲੀਏ ਜੁੱਲੀਏ, ਸਾਡੀ ਕੌਮ ਤਾਂ ਸੁਸਰੀ ਵਾਂਗੂ ਸੌਂ ਗਈ।
ਹੂੰ
ਉਹ ਸਾਡੀ ਕੌਮ ਹੀ ਆ ਨਾ, ਬਾਦਲ ਪੰਥ ਹੀ ਆ ਨਾ, ਕਹਿੰਦੇ ਆ ਨਾ ਪੰਥਕ ਸਰਕਾਰ ਆ ਸਾਡੀ, ਤੇ ਪੰਥ ਗਿਆ ਕਿੱਧਰ ਫਿਰ?
ਹੂੰ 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 ਜੀ ਜੀ।
ਸੌਂ ਗਿਆ। ਆ ਜਿਹੜੇ ਕਹਿੰਦੇ ਆ ਭਗੌੜਾ ਹੋ ਗਿਆ,
ਹੂੰ
ਪਰ ਮੈਂ ਕਹਿੰਦਾ ਅੱਜ ਉਹਨਾਂ ਦੀ ਉਮਰ ਘੱਟੋ ਘੱਟ 74-75 ਸਾਲ ਦੀ ਹੋਊ ਗੁਰਦੇਵ ਸਿੰਘ ਕਾਉਂਕੇ ਦੀ,
ਹੂੰ
ਉਸ ਟਾਈਮ ਤੋਂ ਲੈ ਕੇ ਹੁਣ ਤੱਕ।
ਹੂੰ
ਵੀ ਕੀ ਉਹਨੂੰ ਅਸਮਾਨ 'ਤੇ ਚਲਿਆ ਗਿਆ ਜਾਂ ਪਾਕਿਸਤਾਨ ਭੱਜ ਗਿਆ ਜਾਂ ਧਰਤੀ ਨਿਕਲ ਗਈ।
ਹੂੰ
ਮੈਂ ਅੱਜ ਵੀ ਕਹਿੰਦਾ ਮੇਰੇ ਸਾਹਮਣੇ ਲਿਆ ਕੇ ਖੜ੍ਹਾ ਕਰ ਦੇਣ ਵੀ ਆਹ ਭਾਈ ਗੁਰਦੇਵ ਸਿੰਘ ਕਾਉਂਕੇ ਖੜ੍ਹਾ, ਤੂੰ ਝੂਠ ਬੋਲਦਾ ਸੀ, ਮੈਂ ਸਿਰ ਲਾ ਦੂੰ ਆਪਦਾ।
ਹੂੰ
ਜਦੋਂ ਮੇਰੀ ਅੱਖੀਂ ਸਭ ਕੁਝ ਹੋਇਆ, ਅੱਖਾਂ ਝੂਠ ਨਹੀਂ ਬੋਲ ਸਕਦੀਆਂ, ਮੇਰੀ ਜੀਭ ਝੂਠ ਨਹੀਂ ਬੋਲ ਸਕਦੀ।
ਹੂੰ
ਸ਼ੋਅ ਕੀਤੇ ਗਏ ਆ ਕਾਗਜ਼ਾਂ ਦੇ ਵਿੱਚ।
ਵੀ ਕਣੀਏ ਪਿੰਡ ਤੋਂ ਫਰਾਰ, ਕੰਨੀਆਂ, ਕੰਨੀਆਂ, ਅੱਛਾ।
ਕੰਨੀਆਂ, ਹਾਂ ਕੰਨੀਆਂ, ਹਾਂ ਵੀ ਕੰਨੀਆਂ ਪਿੰਡ ਤੋਂ ਅਣਪਛਾਤੇ ਖਾੜਕੂਆਂ ਨੇ ਹਮਲਾ ਕਰ ਦਿੱਤਾ, ਉੱਥੋਂ ਹੱਥ ਕੜੀ ਸਮੇਤ ਭੱਜ ਗਏ ਉਹ।
ਤੇ ਤਰਸੇਮ ਸਿੰਘ ਦੀ ਬੈਲਟ ਤੋੜਤੀ,
ਬਿਲਕੁਲ। ਪਰ ਮੈਂ ਕਹਿੰਦਾ ਵੀ ਜਿਹੜਾ ਬੰਦਾ ਕਪਾਹ ਦਾ ਕਪਾਹ ਵਾਂਗੂ ਝੰਬਿਆ ਪਿਆ ਹੋਵੇ, ਕਿਵੇਂ ਬਚ ਸਕਦਾ?
ਤੇ ਕਿਵੇਂ ਬਚ ਸਕਦਾ? ਇੱਕ ਤੁਸੀਂ ਗਿਲਾ ਕੀਤਾ ਕੌਮ ਤੇ ਵੀ ਮੈਂ ਵੀ ਕਿਸੇ ਨੇ ਸਾਰ ਨਹੀਂ ਲਈ, ਵੀ ਅੱਜ ਆਹ ਹਾਲਾਤ ਹੁੰਦੇ।
ਬਿਲਕੁਲ ਜੀ, ਕਿਸੇ ਸਾਰ ਲਈ ਜੇ ਮਾੜਾ ਮੋਟਾ ਵੀ ਕੋਈ ਸੋਚਦਾ, ਮਾੜਾ ਮੋਟਾ ਵੀ, ਚਲੋ ਉਹਨੇ ਕੌਮ ਦੇ ਲਈ ਇਹ ਕੰਮ ਦਰਸ਼ਨ ਸਿੰਘ ਨੇ ਕੀਤਾ ਵੀ ਚੱਲ ਭਾਈ ਥੋੜ੍ਹੀ ਬਹੁਤੀ ਮਦਦ ਹੀ ਕਰ ਦਿਓ ਉਹਦੀ।
ਹੂੰ ਚਲ ਮਦਦ ਦਾ ਤਾਂ ਮੈਨੂੰ ਪਤਾ ਨਹੀਂ, ਪੁੱਛੇ ਤਾਂ ਸਹੀ ਬੰਦਾ ਵੀ ਕਿਹੜੇ ਹਾਲਾਤ 'ਚ ਵਸ ਰਿਹਾ।
ਨਹੀਂ ਜੀ, ਬਿਲਕੁਲ ਨਹੀਂ, ਕਿਸੇ ਨੇ ਨਹੀਂ ਪੁੱਛਿਆ ਮੈਨੂੰ, ਕਿਸੇ ਨੇ।
ਜੇ ਕੋਈ ਪੁੱਛਣਾ ਚਾਹੁੰਦਾ ਹੋਵੇ, ਹੋ ਸਕਦਾ ਸੰਪਰਕ ਹੀ ਨਾ ਮਿਲਿਆ ਹੋਵੇ ਤੁਹਾਡਾ।
ਮੈਂ ਤਾਂ ਘਰ ਹੀ ਸੀ, ਕਿਤੇ ਜਾਂਦਾ ਹੀ ਨਹੀਂ ਸੀ।
ਕਈ ਵਾਰ ਜ਼ਰੂਰੀ ਥੋੜਾ ਹੁੰਦਾ ਕਿ ਬਾਬਾ ਜੀ ਆਪਣਾ ਵੀ ਬੰਦੇ ਕਈ ਵਾਰ ਬਾਹਰ ਬੈਠੇ ਹੁੰਦੇ ਆ, ਤੁਹਾਡਾ ਕੋਈ ਨੰਬਰ ਵਗੈਰਾ ਕਈ ਵਾਰ ਨਹੀਂ ਹੁੰਦਾ ਅਗਲੇ ਕੋਲੇ।
ਨਾ ਜੀ, ਮਾਨ ਸਾਹਿਬ ਨੇ ਮੈਨੂੰ ਟੈਲੀਫੋਨ ਲਵਾ ਕੇ ਦਿੱਤਾ ਸੀਗਾ ਸਪੈਸ਼ਲ।
ਅੱਛਾ ਜੀ, ਉਦੋਂ ਟੈਲੀਫੋਨ ਲੱਗਿਆ ਰਿਹਾ, ਪਰ ਉਦੋਂ ਇੰਨੇ ਕੋਈ ਸਾਧਨ ਨਹੀਂ ਹੁੰਦੇ ਸੀ ਨਾ, ਕਈ ਵਾਰ ਇਦਾਂ ਗੱਲ ਪਹੁੰਚਦੀ ਨਹੀਂ ਸੀ, ਨੰਬਰ ਨੰਬਰ ਨਹੀਂ ਮਿਲਦੇ ਸੀਗੇ।
ਹਾਂ, ਇਹ
ਚਲ ਅੱਜ ਹੀ ਬੋਲ ਦਿਓ, ਕਈ ਵਾਰ ਕੋਈ ਮਿਲਣਾ ਚਾਹੁੰਦਾ ਹੁੰਦਾ, ਨੰਬਰ ਬੋਲ ਦਿਓ ਤੁਸੀਂ।
ਹਾਂਜੀ, ਮਿਲੋ, ਮੈਂ ਨੰਬਰ ਬੋਲ ਦਿੰਦਾ, 85 66 88 27 96, ਦਰਸ਼ਨ ਸਿੰਘ ਹਠੂਰ।
ਹੂੰ ਹੂੰ ਦੁਬਾਰਾ ਬੋਲਿਓ। 85 66 88 2796।
66 88 27 96। ਜੋ ਮਰਜ਼ੀ ਆ ਕੇ ਮਿਲੋ ਵੀਰ, ਦਰਵਾਜ਼ੇ ਖੁੱਲ੍ਹੇ ਨੇ ਮੇਰੇ, ਠੀਕ ਹੈ ਨਾ?
ਹੂੰ ਹੂੰ
ਆਓ ਮੇਰੇ ਕੋਲੇ, ਦੁੱਖ ਸੁੱਖ ਕਰੋ, ਬੈਠੋ।
ਹੂੰ
ਪਰ ਨਹੀਂ, ਅੱਜ ਤੱਕ ਨਹੀਂ ਕੋਈ ਆਇਆ। ਬਸ ਹੁਣ ਆਉਣ ਲੱਗੇ ਨੇ ਵੀਰ, ਜਦੋਂ ਕਿਹਾ ਤਾਂ ਰਿਪੋਰਟ ਖੁੱਲ੍ਹ ਗਈ ਆ।
ਹੂੰ ਜੀ, ਚਲੋ ਮਹਾਰਾਜ ਮਿਹਰ ਕਰੇ ਸ਼ਾਇਦ।
ਚਲੋ ਉੱਪਰ ਵਾਲੇ ਦੇ ਵਾਸਤਾ।
ਹਾਂ, ਜੇ ਤੁਸੀਂ ਸੱਚ ਤੇ ਖੜੇ ਹੋ ਪਰਮਾਤਮਾ ਦੀ ਨਿਗਾਹ 'ਚ ਫਿਰ ਸਾਰਾ ਕੁਝ ਸਹੀ ਆ।
ਹਾਂ
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ, ਸ਼ੁਕਰੀਆ ਜੀ।
ਹੈਂ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।